ਦੁਬਾਰਾ ਫੇਰ ਤੁਹਾਨੂੰ ਬਹੁਤ ਸਵਾਗਤ ਹੈ, ਜੀ ਆਇਆਂ ਜੀ।
ਜੀ, ਧੰਨਵਾਦ ਜੀ ਜੰਡੂ ਸਾਹਿਬ ਤੁਹਾਡਾ, ਤੁਸੀਂ ਸਮਾਂ ਦਿੱਤਾ ਟੀਵੀ ਤੇ, ਬਹੁਤ ਬਹੁਤ ਧੰਨਵਾਦ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
Thank you ਜੀ। ਵੇਖੋ ਜੀ, ਆਪਾਂ ਜਿਹੜੀ ਆਪਣੀ Blood Donation by Sikh Nation ਜਿਹੜੀ ਆਪਣੀ ਆਰਗੇਨਾਈਜੇਸ਼ਨ ਜਿਹੜੀ ਚਲਾਈ ਹੈਗੀ ਆ, ਮੈਂ ਸਮਝਦਾ ਵੀ ਕੋਈ ਜਾਣੇ ਪਛਾਣੇ ਮੁਹਤਾਜ ਨਹੀਂ ਆ।
ਹੂੰ ਹੂੰ
ਸਭ ਤੋਂ ਪਹਿਲਾਂ ਜਿਹੜਾ ਹੁੰਦਾ ਸਾਡਾ ਵੀ ਜਿਹੜਾ ਖੂਨਦਾਨ ਇਜ਼ ਮਹਾਂਦਾਨ ਦਾ ਸਾਡਾ ਸੰਦਰਭ ਆ, ਸਾਡੇ ਸਿੱਖ ਜਿਹੜੇ ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਜਿਹੜੇ ਸਾਨੂੰ ਜਿਹੜਾ ਸਲੋਗਨ ਦਿੱਤਾ ਹੈ, ਖੂਨਦਾਨ ਇਜ਼ ਮਹਾਂਦਾਨ, ਇਸ ਸੰਦਰਭ ਵਿੱਚ ਤੁਹਾਡੇ ਮਨ ਵਿੱਚ ਇਹ ਕਿਸ ਤਰ੍ਹਾਂ ਇਹ ਖਿਆਲ ਆਇਆ ਵੀ ਇਹ ਆਪਾਂ ਜਿਹੜਾ ਹੈਗਾ ਬਲੱਡ ਡੋਨੇਸ਼ਨ ਜਿਹੜੀ ਸਿੱਖ ਆਰਗੇਨਾਈਜੇਸ਼ਨ ਦੀ ਖੋਲ੍ਹੀ ਜਾਵੇ?
ਜੀ, ਕਾਫੀ ਸਾਲਾਂ ਦੀ ਗੱਲ ਹੈ ਜਦੋਂ ਕਰਕੇ ਇਸ ਦੇ ਬਾਰੇ ਚ ਗੱਲਬਾਤ ਸ਼ੁਰੂ ਹੋਣੀ ਹੋਈ, ਕਿਉਂਕਿ ਇਹਦੀ ਕੈਂਪੇਨ ਦੀ ਸ਼ੁਰੂਆਤ ਹੋਈ ਸੀ ਨਵੰਬਰ 1984 ਦੇ ਦੁਖਾਂਤ ਨੂੰ ਯਾਦ ਕਰਦੇ ਹੋਏ।
ਜੀ।
ਆਪਾਂ ਨੂੰ ਸਾਰਿਆਂ ਨੂੰ ਪਤਾ ਜਦੋਂ ਵੀ ਨਵੰਬਰ ਆਉਂਦਾ ਹਰ ਸਾਲ, ਹੁਣ ਨਵੰਬਰ ਚੜ੍ਹਨ ਵਾਲਾ, ਅਗਲੇ ਵੀਕਐਂਡ ਤੋਂ ਸ਼ੁਰੂ ਹੋ ਜਾਣਾ, ਉਦੋਂ ਜਿੰਨੇ ਵੀ ਆਪਾਂ ਇੰਡੀਆ ਤੋਂ ਆਏ, ਆਪਣੀ ਏਜ ਵਾਲੇ ਬੰਦਿਆਂ ਨੇ ਜਿਨ੍ਹਾਂ ਨੇ ਉਹ ਮਾੜਾ ਸਮਾਂ ਸੁਣਿਆ, ਦੇਖਿਆ, ਹੰਢਾਇਆ, ਦਿੱਲੀ ਦੇ ਵਿੱਚ ਹਜ਼ਾਰਾਂ ਲੋਕਾਂ ਦਾ ਕਤਲੇਆਮ ਹੋ ਜਾਣਾ ਔਰ ਇਨੋਸੈਂਟ ਲਾਈਫਸ ਜਿਹੜੀਆਂ ਸੀ ਉਹ ਉਹਨਾਂ ਨੇ ਕਿਸੇ ਨੇ ਆ ਕੇ ਭੀੜ ਨੇ ਬੰਦੇ ਮਾਰ ਦੇਣੇ ਔਰ ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਵੀ ਇਹਨਾਂ ਦੀ ਗਲਤੀ ਕੀ ਹੈ, ਜਾਂ ਉਸ ਬੰਦੇ ਨੂੰ ਮਾਰਨ ਵਾਲੇ ਨੂੰ ਵੀ ਨਹੀਂ ਸੀ ਪਤਾ ਮੇਰੀ ਕਿਉਂ ਕੀ ਗਲਤੀ ਹੈ।
ਜੀ, ਬਿਲਕੁਲ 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 ਕੀ ਹੈ, ਬਿਲਕੁਲ ਕੀ ਹੋਣੀ, ਬਿਲਕੁਲ
ਸੋ ਇਸ ਤਰ੍ਹਾਂ ਦਾ ਇੱਕ ਜ਼ੁਲਮ ਹੋਇਆ 1984 ਨਵੰਬਰ ਦੇ ਵਿੱਚ।
ਜੀ।
ਸੋ ਉਸ ਨੂੰ ਯਾਦ ਰੱਖਦੇ ਹੋਏ ਇੱਥੇ ਬਹੁਤ ਕੁਝ ਚੱਲਦਾ ਰਿਹਾ 1984 ਦੇ ਬਾਰੇ ਵਿੱਚ। ਇੱਥੇ ਪਹਿਲਾਂ ਪਹਿਲਾਂ ਬਹੁਤ ਪ੍ਰੋਗਰਾਮ ਵੀ ਹੁੰਦੇ ਰਹੇ, ਪਰ 1984 ਨੂੰ ਯਾਦ ਕਰਦੇ ਹੋਏ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਪਹਿਲਾਂ ਨਹੀਂ ਸੀ ਕਿ ਜਿਸ ਦੇ ਵਿੱਚ ਕੋਈ ਇਹੋ ਜਿਹਾ ਕੰਮ ਹੋਵੇ ਜੇ ਸਾਰੀ ਕਮਿਊਨਿਟੀ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ ਵਿਦਆਊਟ ਭੇਦਭਾਵ।
ਹੂੰ ਹੂੰ ਜੀ, ਨਹੀਂ ਸੀ, ਬਿਲਕੁਲ ਜੀ
ਸੋ ਉਹ ਸਾਰੇ ਉਸ ਨੂੰ ਅੱਜ 1999 ਦੀ ਗੱਲ ਹੈ ਜਦੋਂ ਆਪਾਂ 300 ਸਾਲਾ ਖਾਲਸਾ ਦਿਵਸ ਮਨਾ ਰਹੇ ਸੀ।
ਜੀ,
ਸੋ ਵੈਨਕੂਵਰ ਦੇ ਵਿੱਚ ਕੁਝ ਦੋਸਤਾਂ ਨੇ ਇਕੱਠੇ ਹੋ ਕੇ ਸੋਚਿਆ ਵੀ ਕੁਝ ਵਧੀਆ ਯੂਨੀਕ ਕੰਮ ਕੀਤਾ ਜਾਵੇ।
ਕੀਤਾ ਜਾਵੇ, ਬਿਲਕੁਲ
ਉਹਨਾਂ ਨੂੰ ਵਧੀਆ ਲੱਗਿਆ ਕਿ ਆਪਾਂ ਖੂਨਦਾਨ ਕਰਕੇ ਜਾਨਾਂ ਬਚਾਉਂਦੇ ਹਾਂ।
ਬਿਲਕੁਲ ਜੀ,
ਜਾਨਾਂ ਉੱਥੇ ਜਿਹੜੀਆਂ ਗਈਆਂ ਸੀ ਉਹ ਤਾਂ ਚਲੀਆਂ ਗਈਆਂ, ਉਹਨਾਂ ਦਾ ਕੁਝ ਨਹੀਂ ਹੋ ਸਕਦਾ, ਆਪਾਂ ਜੋ ਇੱਥੇ ਮਰਜ਼ੀ ਕਹੀ ਜਾਈਏ, ਨਾ ਹੀ ਆਪਾਂ ਇਨਸਾਫ ਦਵਾ ਸਕਦੇ ਕਿਸੇ ਨੂੰ, ਪਰ ਉਹਦੇ ਇਵਜ਼ ਦੇ ਵਿੱਚ ਉਹਨੂੰ ਯਾਦ ਕਰਦੇ ਹੋਏ ਕੋਈ ਚੰਗਾ ਕੰਮ ਕੀਤਾ ਜਾਵੇ।
ਬਿਲਕੁਲ ਚਲੇ ਗਏ
ਸੋ ਉਹਨਾਂ ਨੂੰ ਲੱਗਿਆ ਕਿ ਸਾਰਿਆਂ ਨਾਲੋਂ ਵਧੀਆ ਕੰਮ ਹੈ ਔਰ ਉਹ ਦੇਖ ਲਓ ਥੋੜ੍ਹੇ ਜਿਹੇ ਬੰਦਿਆਂ ਦੀ ਕੈਂਪੇਨ ਚਲਾਈ ਹੋਈ ਹੈ ਇਸ ਵੇਲੇ, ਹੁਣ ਇਸ ਵੇਲੇ 26 27 ਸਾਲ ਹੋ ਚੱਲੇ ਆ।
ਜੀ, ਬਿਲਕੁਲ
ਕੈਨੇਡਾ ਦੀ ਲਾਰਜੈਸਟ ਲਾਈਫ ਸੇਵਿੰਗ ਕੈਂਪੇਨ ਦੇ ਆਪਾਂ ਵਲੰਟੀਅਰ ਹਾਂ, ਤੁਸੀਂ ਵੀ ਇਹਦੇ ਵਿੱਚ ਹੀ ਹੋ।
ਬਿਲਕੁਲ ਜੀ।
ਜਦੋਂ ਆਪਾਂ 2011 ਦੇ ਵਿੱਚ ਕੈਂਪੇਨ ਇੱਥੇ ਆਈ, ਉਦੋਂ ਬਾਬ ਦੋਸਾਂਝ ਹੋਰਾਂ ਨੇ ਵੀ ਇੱਥੇ ਹੀ ਬੈਠ ਕੇ ਇਸ ਸ਼ੁਰੂਆਤ ਦੇ ਵਿੱਚ ਹਿੱਸਾ ਪਾਇਆ ਸੀ, ਉਦੋਂ ਰੇਡੀਓ ਵੀ ਚੱਲਦਾ ਹੁੰਦਾ ਸੀ।
ਹੂੰ ਹੂੰ ਜੀ।
ਸੋ ਇਹ ਉਦੋਂ ਦੀ ਕੈਂਪੇਨ ਦੀ ਗੱਲ ਹੈ ਜੀ, ਤੇ ਉਹ ਕੈਂਪੇਨ ਇੱਕ ਮਨੁੱਖਤਾ ਦੀ ਸੇਵਾ ਵਾਸਤੇ ਚੱਲਦੀ ਕੈਂਪੇਨ।
ਦੇਖੋ ਬਹੁਤ ਵੀ ਇੱਕ ਆਪਣੇ ਸਾਹਿਬ ਜਿਹੜੀ ਇੱਕ ਸੋਚ ਹੈ ਨਾ, ਜਿਹੜੀ ਇੱਕ ਸਭ ਤੋਂ ਵੱਡੀ ਵੀ ਕੋਈ ਗੱਲ ਬਾਰੇ ਖਿਆਲ ਕਰਨਾ, ਦਿਮਾਗ 'ਚ ਤੁਹਾਡੇ ਗੱਲ ਆਉਣੀ, ਸੋਚ ਬਣਾਉਣੀ ਹੀ ਇੱਕ ਬਹੁਤ ਵੱਡਾ ਕਦਮ ਹੁੰਦਾ।
ਜੀ। ਬੜੀ ਵੱਡੀ ਗੱਲ ਹੈ ਜੀ।
ਬਰਾੜ ਸਾਹਿਬ, ਜੇ ਆਪਾਂ ਬਲੱਡ ਡੋਨੇਸ਼ਨ ਦੀ ਆਪਾਂ ਗੱਲ ਕਰੀਏ, ਜੇ ਸਾਡਾ ਕੋਈ ਵੀਰ ਭੈਣ ਕੋਈ ਇਹਦੇ ਵਿੱਚ ਕੋਈ ਇਨੀਸ਼ੀਏਟ ਪਾਉਣਾ ਚਾਹੁੰਦਾ ਹੈਗਾ, ਇਹਦੀ ਕੋਈ ਏਜ ਲਿਮਿਟ ਹੈਗੀ ਆ?
ਹਾਂ, ਆਪਾਂ ਉਹਦੀ ਵੀ ਅਵਤਾਰ ਜੀ ਗੱਲ ਕਰ ਲਾਂਗੇ, ਪਰ ਇੱਕ ਨਾ ਬੜੀ ਇੰਪੋਰਟੈਂਟ ਗੱਲ ਜਿਹੜੀ ਤੁਸੀਂ ਕੁਐਸਚਨ ਕੀਤਾ ਸੀ ਆਰਗੇਨਾਈਜੇਸ਼ਨ,
ਜੀ।
ਜੀ।
ਮੈਂ ਜਸਟ ਉਹਦੇ ਬਾਰੇ ਥੋੜ੍ਹਾ ਜਿਹਾ ਆਪਣੇ ਜਿਹੜੇ ਤੁਹਾਡੇ ਸਰੋਤਿਆਂ ਨੂੰ ਗੱਲ ਕਰਨੀ ਚਾਹੁੰਦਾ ਕਿਉਂਕਿ ਜਿਹੜੀ ਇਹ ਕੋਈ ਆਰਗੇਨਾਈਜੇਸ਼ਨ ਨਹੀਂ ਹੈਗੀ,
ਬਿਲਕੁਲ ਜੀ,
ਹੂੰ
ਕਿਉਂਕਿ ਜਿਹੜੀਆਂ ਆਰਗੇਨਾਈਜੇਸ਼ਨਾਂ ਜਦੋਂ ਵੀ ਕਦੇ ਬਣਾਈਆਂ ਜਾਂਦੀਆਂ ਜਾਂ ਬਣਦੀਆਂ ਹੈਗੀਆਂ, ਉਹ ਕਿਸੇ ਦੀਆਂ ਨਿੱਜੀ ਸੰਸਥਾਵਾਂ ਹੁੰਦੀਆਂ ਹੈ ਨਾ, ਉਹਦੇ ਵਿੱਚ ਕਿਸੇ ਕਿਸੇ ਇੱਕ ਬੰਦੇ ਦਾ ਪ੍ਰੋਫਿਟ ਹੁੰਦਾ ਇਹ, ਪਰ ਇਹ ਕਿਸੇ ਨਾ ਤਾਂ ਪ੍ਰੋਫਿਟ ਲਈ ਬਣਾਈ ਗਈ ਕੋਈ ਇਹ ਆਰਗੇਨਾਈਜ਼ ਤੌਰ ਤਰੀਕੇ ਦੇ ਨਾਲ ਬਲੱਡ ਡੋਨੇਟ ਜ਼ਰੂਰ ਕੀਤਾ ਜਾਂਦਾ ਪਰ ਇਹ ਇੱਕ ਮਤਲਬ ਸੋਚ ਦੇ ਤਹਿਤ ਪੈਦਾ ਹੋਈ ਆ।
ਬਿਲਕੁਲ। ਠੀਕ ਹੈ, ਇੱਕ ਸੋਚ ਹੈ।
ਸੋਚ ਉਹੀ ਹੈ ਜਿਹੜੀ ਮਤਲਬ ਕਿਸੇ ਨੂੰ ਕਿਲ ਕਰਦੀ ਹੈ, ਕਿਉਂਕਿ ਜਦੋਂ ਵੀ ਤੁਸੀਂ ਦੇਖੋਗੇ ਵੀ ਜਿਹੜਾ ਵੀ ਕੌਮਾਂ ਦੇ ਨਾਲ ਜੈਨੋਸਾਈਡ, ਕਤਲੇਆਮ ਹੋਇਆ ਹਨਾ, ਉਹ ਵੱਖ-ਵੱਖ ਕੌਮਾਂ ਦੇ ਨਾਲ ਵੱਖ-ਵੱਖ ਥਾਵਾਂ ਦੇ ਉੱਪਰ, ਚਾਹੇ ਉਹ ਮਿਨੋਰਿਟੀ ਵਿੱਚ ਹੈਗੀਆਂ ਕਿਤੇ, ਉਹ ਉਹਨਾਂ ਦੇ ਨਾਲ ਹੁੰਦਾ, ਪਰ ਉਹ ਉਹਨਾਂ ਨੂੰ ਜਿਹੜੇ ਬੰਦੇ ਮਾਰਦੇ ਆ ਉਹ ਮਾੜੀ ਸੋਚ ਵਾਲੇ ਆ।
ਹੋਇਆ,
ਹਨਾ, ਉਹਨਾਂ ਦਾ ਕੰਮ ਮਾਰਨਾ ਹੈ।
ਮਾਰਨਾ, ਬਿਲਕੁਲ।
ਉਹ ਉਹਨਾਂ ਜਿਹੜੇ ਬੰਦੇ ਨੂੰ ਮਾਰ ਰਹੇ ਹੁੰਦੇ ਆ, ਉਹਨੂੰ ਪਤਾ ਵੀ ਨਹੀਂ ਹੁੰਦਾ ਕਿ ਉਹਨਾਂ ਦੀ ਇਹਨਾਂ ਨਾਲ ਦੁਸ਼ਮਣੀ ਕੀ ਆ, ਵੀ ਮੇਰੇ ਤੇ ਇਹ ਆਲ ਆਫ ਸਡਨ, ਚੰਗੇ ਭਲੇ ਰਹਿੰਦੇ ਸੀਗੇ, ਮੈਨੂੰ ਮਾਰਨ ਕਿਉਂ ਪੈ ਗਏ ਇਹ, ਹਨਾ।
ਬਿਲਕੁਲ ਜੀ।
ਤੇ ਇਹੀ ਇੱਕ ਜਿਹੜੀ ਉਹ ਸੋਚ ਦੇ ਅਗੇਂਸਟ ਬੜੇ ਆਰਗੇਨਾਈਜ਼ ਤਰੀਕੇ ਦੇ ਨਾਲ ਕੰਪੇਨ ਚਲਾਈ ਜਾਂਦੀ ਹੈ, ਪਰ ਕੋਈ ਰਜਿਸਟਰਡ ਸੰਸਥਾ ਨਹੀਂ ਹੈਗੀ।
ਹੂੰ
ਨਾ ਹੀ ਇਸੇ ਕਰਕੇ ਇਹਦੀ ਬਿਊਟੀ ਇਹ ਹੈ ਕਿ ਨਾ ਤਾਂ ਇਹਦੇ ਵਿੱਚ ਕੋਈ ਪ੍ਰਧਾਨਗੀ ਦਾ ਰੌਲਾ, ਨਾ ਹੀ ਇਹਦੇ ਵਿੱਚ ਕੋਈ ਮਤਲਬ ਸੈਕਟਰੀ, ਨਾ ਹੀ ਇਹਦੇ ਵਿੱਚ ਕੋਈ ਪੈਸਾ ਇਨਵੋਲਵ ਹੈ।
ਜੀ। ਬਿਲਕੁਲ।
ਇਹਦੇ 'ਚ ਸਿਰਫ ਇੱਕ ਹੈ ਕਿ ਤੁਸੀਂ ਸੇਵਾ ਕਰਨੀ ਹੈ, ਔਰ ਸੇਵਾ ਕਰਨੀ ਹੈ ਐਜ਼ ਏ ਵਲੰਟੀਅਰ ਜਾਂ ਡੋਨਰ, ਜਾਂ ਡੋਨਰ ਐਂਡ ਵਲੰਟੀਅਰ,
ਜੀ
ਬਿਲਕੁਲ।
ਹਨਾ। ਜਿਹੜੇ ਇਸ ਕੇਸ ਵਿੱਚ ਅਸੀਂ ਦੋਨੇ, ਜਿਵੇਂ ਡੋਨਰ ਵੀ ਆ ਤੇ ਵਲੰਟੀਅਰ ਵੀ ਆ, ਹਨਾ।
ਜੀ, ਬਿਲਕੁਲ ਵੀ ਠੀਕ ਹੈ
ਜੀ
ਤੇ ਉਹ ਮਤਲਬ ਉਹ ਚੀਜ਼ ਦੇ ਨਾਲ ਕਰਦਾ ਕਿਉਂਕਿ ਉਹਦਾ ਕਾਰਨ ਬੜਾ ਕਲੀਅਰ ਆ ਉਹਦਾ, ਹਨਾ।
ਜੀ। ਹਾਂ,
ਕਿਉਂਕਿ ਤੁਹਾਡੇ ਕੁਐਸਚਨ, ਸੌਰੀ ਮੈਂ ਥੋੜਾ ਟਾਈਮ ਲੈ ਰਿਹਾ, ਪਰ ਮੈਂ
ਨਹੀਂ ਕੋਈ ਗੱਲ ਨਹੀਂ, ਖੁੱਲ੍ਹਾ ਟਾਈਮ ਆਪਣੇ ਕੋਲੇ।
ਯਾ ਇਹ ਗੱਲਾਂ ਕਲੀਅਰ
ਕਿਉਂਕਿ ਉਹ ਗੱਲ ਕਰਨੀ ਜ਼ਰੂਰੀ ਹੈ
ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਕਰਨੀਆਂ ਬਹੁਤ ਜ਼ਰੂਰੀ ਹੈ।
ਕਿਉਂਕਿ ਉਹ ਚੀਜ਼ ਮਤਲਬ ਜਿਹੜੀ ਸੋਚ ਹੈ ਨਾ, ਜਦੋਂ ਆਪਾਂ ਕੋਈ ਕਾਰਨ ਕਰਦੇ ਆ ਵੀ ਕਿਉਂ ਕਰਦੇ ਆ,
ਹਾਂ ਜੀ ਹਾਂ,
ਹੂੰ
ਉਹ ਕਲੈਰਿਟੀ ਦੇਣ ਹੋਣੀ ਬਹੁਤ ਜ਼ਰੂਰੀ ਆ, ਹਨਾ।
ਬਿਲਕੁਲ ਬਿਲਕੁਲ।
ਉਹ ਜਦੋਂ ਉਹ ਤੋਂ ਬਾਅਦ ਕਿਵੇਂ ਕਰਨਾ ਤਾਂ ਬਹੁਤ ਸੌਖਾ ਹੋ ਜਾਂਦਾ। ਤੇ ਇਹ ਕਾਰਨ ਬੜਾ ਕਲੀਅਰ ਹੈ ਕਿ ਜਿਹੜਾ ਉਹ ਜੈਨੋਸਾਈਡ, ਕਤਲੇਆਮ ਕੌਮ ਦਾ ਨਵੰਬਰ 1984 ਚ ਹੋਇਆ, ਉਹ ਸਾਰੀ ਕੌਮ ਨੇ ਚੇਤਾ ਰੱਖਣਾ, ਪਰ ਪੋਜ਼ਿਟਿਵ ਤਰੀਕੇ ਦੇ ਨਾਲ, ਹਨਾ।
ਹੋਇਆ ਪੋਜ਼ਿਟਿਵ ਤਰੀਕੇ ਨਾਲ।
ਕਿਉਂਕਿ ਉਹ 'ਚ ਪਤਾ ਲੱਗੇ ਕਿ ਜਦੋਂ ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੀਆਂ ਜਨਰੇਸ਼ਨ ਦੇ ਵਿੱਚ ਇਹ ਇੱਕ ਦੱਸਣ ਦੀ ਜ਼ਰੂਰਤ ਨਾ ਪਵੇ, ਉਹ ਆਟੋਮੈਟਿਕ ਇੱਕ ਸਿਸਟਮ ਕ੍ਰੀਏਟ ਹੋ ਜੇ ਕਿ ਨਵੰਬਰ ਆ ਗਿਆ, ਸਾਰਿਆਂ ਨੇ, ਸਾਰੀ ਕੌਮ ਨੇ ਜਾ ਕੇ ਉਹਨਾਂ ਲੋਕਾਂ ਨੂੰ ਸ਼ਰਧਾਂਜਲੀ ਦੇਣੀ ਜਿਨ੍ਹਾਂ ਨੂੰ ਬੇਦੋਸ਼ੀਆਂ ਨੂੰ ਕਤਲ ਕੀਤਾ ਗਿਆ, ਹਨਾ, ਔਰ ਬੜੇ ਆਰਗੇਨਾਈਜ਼ ਤਰੀਕੇ ਨਾਲ ਕੀਤਾ ਗਿਆ।
ਬਿਲਕੁਲ ਜੀ।
ਔਰ ਉਸ ਤਰੀਕੇ ਦੇ ਵਿੱਚ ਇੱਦਾਂ ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ ਕਿ ਜਦੋਂ ਵੀ ਇਹ ਕੰਪੇਨ, ਜਿਵੇਂ ਹਜੇ ਬਾਈ ਨੇ ਗੱਲ ਕੀਤੀ ਕਿ 26 27 ਸਾਲ ਹੋਏ ਆ ਕੈਨੇਡਾ ਵਿੱਚ, ਤਾਂ ਉਹ ਆਲਰੇਡੀ ਇੱਕ ਲਾਰਜੈਸਟ ਕੰਪੇਨ, ਨੰਬਰ 1 ਕੰਪੇਨ ਬਣ ਚੁੱਕੀ ਹੈ।
ਜੀ ਹਾਂ, ਕੰਪਨੀ
ਪਰ ਹਜੇ ਤੱਕ ਜੇ ਆਪਾਂ ਆਪਣੇ ਯਾਰਾਂ ਦੋਸਤਾਂ ਵੀ, ਤੁਸੀਂ ਵੀ ਪਾਰਟੀਆਂ ਵਗੈਰਾ ਜਾਂਦੇ ਹੋ, ਤੁਸੀਂ ਜੇ ਕਿਸੇ ਨਾਲ ਗੱਲ ਕਰੋਗੇ ਤਾਂ ਹਜੇ ਤੱਕ 100 ਬੰਦਿਆਂ ਨਾਲ ਜਾਂ 10 ਬੰਦਿਆਂ ਨਾਲ ਗੱਲ ਕਰੋਗੇ ਤਾਂ ਇੱਕ ਬੰਦੇ ਨੂੰ ਵੀ ਪਤਾ ਨਹੀਂ ਹੈਗਾ ਕੰਪੇਨ ਦਾ।
ਜੀ ਹਾਂ ਜੀ ਹਾਂ। ਨਹੀਂ ਪਤਾ ਨਹੀਂ ਹੈ ਬਿਲਕੁਲ ਜੀ ਕੰਪਨੀ ਦਾ
ਹੂੰ ਹੂੰ
ਪਰ ਸਟਿਲ ਇਹ ਕੰਪੇਨ ਲਾਰਜੈਸਟ ਕੰਪੇਨ ਹੈ ਨਾ।
ਕੰਪਨੀ ਦਾ। ਹਾਂਜੀ ਹਾਂਜੀ
ਹੂੰ
ਜਿਸ ਦਿਨ ਉਹ ਸਾਰਿਆਂ ਨੂੰ ਅਵੇਅਰਨੈਸ ਹੋ ਗਈ, ਤੁਸੀਂ ਸੋਚੋ ਉਸ ਦਿਨ ਕਿੱਡੀ ਵੱਡੀ ਕੰਪੇਨ
ਜੀ ਹਾਂ, ਬਿਲਕੁਲ
ਜੀ।
ਇਹ ਹੋਊਗੀ। ਤੇ ਜਿਹੜੀ ਬਾਕੀ ਤੁਹਾਡਾ ਕੁਐਸਚਨ ਸੀਗਾ ਕਿ ਜਿਹੜਾ ਕ੍ਰਾਈਟੇਰੀਆ ਦੇ ਵਿੱਚ ਇਹੀ ਹੈ ਵੀ ਜਿਹੜਾ ਬਲੱਡ ਡੋਨਰ ਹੈਗਾ ਉਹਦੀ ਮਿਨੀਮਮ ਏਜ ਜਿਹੜੀ ਹੈਗੀ ਆ ਉਹ 17 ਸਾਲ ਆ, ਹਨਾ, ਤੇ 110 ਪਾਉਂਡ ਉਹਦਾ ਭਾਰ ਹੋਣਾ ਚਾਹੀਦਾ,
ਬਿਲਕੁਲ। 17 ਸਾਲ ਸੀ ਜੀ।
ਘੱਟੋ ਘੱਟ ਪਰ
ਤੇ ਉੱਥੋਂ ਬਸ ਉਹ ਉਸ ਤੋਂ ਉੱਪਰ ਅਪਰ ਲਿਮਿਟ ਕੋਈ ਨਹੀਂ ਹੈਗੀ।
ਹੂੰ
ਅਪਰ ਲਿਮਿਟ ਇਹਨਾਂ ਨੇ ਖਤਮ ਕਰਤੀ ਹੈ, ਐਜ਼ ਲੌਂਗ ਐਜ਼ ਤੁਸੀਂ ਹੈਲਥੀ ਹੋ, ਹਨਾ, ਤੇ ਤੁਸੀਂ ਬਲੱਡ ਡੋਨੇਟ ਕਰ ਸਕਦੇ ਹੋ।
ਹੈਲਥੀ ਹੋ।
ਪਰ ਅਸੀਂ ਉੱਥੇ ਹੋਰ ਵੀ ਕਵਾਂਗੇ ਕਿ ਈਵਨ ਤੁਸੀਂ ਬਲੱਡ ਡੋਨੇਟ ਨਹੀਂ ਵੀ ਕਰ ਸਕਦੇ, ਤਾਂ ਵੀ ਤੁਸੀਂ ਸਾਡੇ ਨਾਲ ਆ ਕੇ ਗੱਲਬਾਤ ਕਰੋ।
ਜੀ, ਕੰਮ ਕਰ ਸਕਦੇ ਹੋ।
ਇਹ ਤੁਹਾਡੀ ਆਪਣੀ ਕੰਪੇਨ ਹੈ, ਤੁਸੀਂ ਚਲਾ ਰਹੇ ਹੋ, ਸਾਰੀ ਕੌਮ ਦੀ ਕੰਪੇਨ ਹੈ ਤੇ ਜਿਹੜੇ ਅਗਲੀਆਂ ਜਨਰੇਸ਼ਨਾਂ ਲਈ ਹੈਗੀ ਹੈ।
ਬਿਲਕੁਲ
ਚਾਹੇ ਤੁਸੀਂ ਬਲੱਡ ਡੋਨੇਟ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ, ਪਰ ਪਲੀਜ਼ ਆਓ, ਸਾਡੇ ਨਾਲ ਗੱਲਬਾਤ ਜ਼ਰੂਰ ਕਰੋ।
ਜੀ। ਹਾਂਜੀ, ਬਿਲਕੁਲ ਜੀ। ਇੱਕ ਸੱਚੀ ਤੇ ਸੁੱਚੀ ਸੋਚ ਜਿਹੜੀ ਹੈਗੀ ਆਰਗੇਨਾਈਜ਼ ਤਰੀਕੇ ਨਾਲ ਜਿਹੜੀ ਚਲਾਈ ਜਾਂਦੀ ਹੈਗੀ ਆ। ਕੰਪੇਨ ਦਾ ਮਤਲਬ ਇਹ ਨਹੀਂ ਆ ਕੋਈ ਰਜਿਸਟਰ ਹੋਣੀ ਚਾਹੀਦੀਆਂ, ਪਰ ਇੱਕ ਸੱਚੀ ਸੋਚ ਹੈਗੀ ਆ ਜਿਹਦੇ ਵਿੱਚ ਹਰ ਇੱਕ ਜਿਹੜਾ ਸਾਡਾ ਵਸਿੰਦਾ, ਜਿਹੜਾ ਹਰ ਇੱਕ ਨਾਗਰਿਕ ਹੈ, ਉਹ ਹਾਮੀ ਭਰਦਾ।
ਹੂੰ
ਇਹ ਤਾਂ ਸਾਡੇ ਵੇਖੋ ਗੁਰੂਆਂ ਪੀਰਾਂ ਫਕੀਰਾਂ ਨੇ ਵੀ ਸਾਨੂੰ ਇਹ ਦਾਤ ਬਖਸ਼ੀ ਜੀ।
ਜੀ,
ਲੱਖਾਂ ਦੀ ਲੜਾਈ ਦੇ ਵਿੱਚ ਵੀ ਇੱਕ ਮਸ਼ਕ ਦਾ ਹੈ ਕਿ ਸਾਡੇ ਗੁਰੂ ਸਾਹਿਬਾਂ ਨੇ ਇਹ ਦਾਤ
ਹਾਂ, ਤੁਸੀਂ ਬਹੁਤ
ਬਿਲਕੁਲ ਬਿਲਕੁਲ
ਦਿੱਤੀ ਆ।
ਵਧੀਆ ਗੱਲ ਕੀਤੀ ਹੈ, ਬਹੁਤ ਬਹੁਤ ਵਧੀਆ ਗੱਲ
ਬਿਲਕੁਲ ਭਾਈ ਕਨ੍ਹਈਆ ਜੀ।
ਹਾਂਜੀ, ਬਿਲਕੁਲ ਜੀ।
ਕੀਤੀ। ਇਹੀ ਇਸ ਕੈਂਪੇਨ ਦਾ ਮਕਸਦ ਹੈ ਵੀ ਜੇ ਗੁਰੂਆਂ ਨੇ ਕਿਹਾ ਵੀ ਤੂੰ ਆਪਣਾ ਕੰਮ ਕਰਨਾ, ਤੂੰ ਭਲੇ ਦਾ ਕੰਮ ਕਰਨਾ, ਵੀ ਜਿੱਥੇ ਉੱਥੇ ਨਾਲ ਮਲਮ ਦੀ ਡੱਬੀ ਵੀ ਦੱਸਿਆ ਜਾਂਦਾ ਦਿੱਤੀ ਕਿ ਤੁਸੀਂ ਆਪਣਾ ਕੰਮ ਕਰਨਾ ਜੀ।
ਭਾਈ ਕਨੇ, ਹਾਂਜੀ, ਡਬਲ ਡੱਬੀ ਲੈਣੀ ਆ। ਬਿਲਕੁਲ ਜੀ, ਵੇਖੋ, ਬਿਲਕੁਲ ਵੇਖੋ, ਸੋ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਸਾਡੇ ਕੋਲ ਕਿੰਨੀਆਂ ਕਿੰਨੀਆਂ ਸਾਡੇ ਕੋਲ ਜਿਹੜੇ ਕੰਟਰੀ ਹੈਗੇ ਆ, ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਕੌਮਾਂ ਹੈਗੀਆਂ ਜਿਨ੍ਹਾਂ ਤੇ ਬੜੇ ਇਸ ਤਰ੍ਹਾਂ ਦੇ ਅੱਤਿਆਚਾਰ ਹੋਏ ਆ, ਹੁਣ ਵੀ ਹੋ ਰਹੇ।
ਹੁਣ ਵੀ ਹੋ ਰਹੇ ਨੇ। ਬਹੁਤ ਵਧੀਆ ਤੁਹਾਡੀ ਗੱਲ, ਉਹੀ ਇੱਥੇ ਲਿਆਉਣੀ ਚਾਹੁੰਦੇ ਸੀ ਗੱਲ ਵੀ ਇਹ ਇਕੱਲੀ ਆਪਾਂ ਯਾਦ ਕਰਦੇ ਹਾਂ ਆਪਣੇ ਲੋਕਾਂ ਦੀਆਂ ਗਈਆਂ ਹੋਈਆਂ ਜਾਨਾਂ ਨੂੰ, ਜਿਹੜੀਆਂ ਕਿ ਨਵੰਬਰ 1984 ਚ ਗਈਆਂ ਸੀ, ਪਰ ਉਸ ਤੋਂ ਬਿਨਾਂ ਵੀ ਕਤਲੇਆਮ ਹੁੰਦਾ ਰਿਹਾ ਪਹਿਲਾਂ ਵੀ, ਹਲੇ ਵੀ ਹੋ ਰਿਹਾ।
ਜੀ ਬਿਲਕੁਲ ਜੀ, ਜੀ
ਭਾਰਤ ਦੇ ਵਿੱਚ ਹੀ ਨਾਰਥ ਈਸਟ ਦੇ ਵਿੱਚ ਕੁਛ ਐਸੇ ਕਬੀਲੇ ਨੇ, ਜੇ ਅਸਾਮ ਵਾਲੇ ਏਰੀਏ ਦੇ ਵਿੱਚ ਤੁਸੀਂ ਨਿਊਜ਼ ਪੜ੍ਹਦੇ ਹੋ, ਜਿਨ੍ਹਾਂ ਨੂੰ ਕਿ ਉੱਥੋਂ ਦਾ ਮੇਨ ਸਟ੍ਰੀਮ ਮੀਡੀਆ ਕਦੀ ਵੀ ਕਵਰ ਨਹੀਂ ਕਰਦਾ, ਪਰ ਸੋਸ਼ਲ ਮੀਡੀਆ ਕਰਕੇ ਪਤਾ ਲੱਗਦਾ, ਉਹਨਾਂ ਨੂੰ ਹੌਲੀ ਹੌਲੀ ਖਤਮ ਕੀਤਾ ਜਾ ਰਿਹਾ।
ਜੀ, ਹੂੰ ਹੂੰ ਜੀ
ਕਿਉਂ? ਕਿਉਂਕਿ ਉਹ ਮਾਈਨੋਰਿਟੀ ਦੇ ਵਿੱਚ ਨੇ।
ਜੀ,
ਮਾਈਨੋਰਿਟੀ ਮੈਜੋਰਿਟੀ ਦਾ ਇਸ਼ੂ ਬਹੁਤ ਸਾਲਾਂ ਪੁਰਾਣਾ ਹੈ, ਪਹਿਲਾਂ ਤੋਂ ਵੀ ਚੱਲਦਾ ਸੀ, ਗੁਰੂਆਂ ਵੇਲੇ ਵੀ ਚੱਲਦਾ ਸੀ, ਹੁਣ ਵੀ ਚੱਲੀ ਜਾਂਦਾ।
ਬਿਲਕੁਲ
ਦੁਨੀਆ ਦੇ ਵਿੱਚ ਨਫ਼ਰਤ ਵੱਧ ਰਹੀ ਹੈ, ਨਫ਼ਰਤ ਮੀਡੀਆ ਫੈਲਾ ਰਿਹਾ, ਸੋਸ਼ਲ ਮੀਡੀਆ ਫੈਲਾ ਰਿਹਾ, ਉਹ ਕੁਝ ਵੀ ਹੋਵੇ ਚਾਹੇ।
ਜੀ ਜੀ,
ਤੁਸੀਂ ਇਹ ਦੇਖ ਲਓ ਕਿੰਨੀਆਂ ਥਾਵਾਂ 'ਤੇ ਜੰਗਾਂ ਲੱਗੀਆਂ ਹੋਈਆਂ, ਉਹ ਜੰਗਾਂ ਦੇ ਵਿੱਚ ਮਰਦਾ ਕੌਣ ਹੈ?
ਬਿਲਕੁਲ
ਆਮ ਇਨਸਾਨ, ਜਿਸ ਦੀ ਕੋਈ ਗਲਤੀ ਨਹੀਂ ਹੁੰਦੀ।
ਬਿਲਕੁਲ,
ਸੋ ਆਪਣੀ ਕੈਂਪੇਨ ਪਿਆਰ ਵੰਡਣ ਵਾਲੀ ਕੈਂਪੇਨ ਹੈ ਕਿ ਤੁਸੀਂ ਹਿਊਮੈਨਿਟੀ ਨੂੰ, ਮਨੁੱਖਤਾ ਨੂੰ ਪਿਆਰ ਹੋਰ ਵਧਾਇਆ ਜਾਵੇ, ਤੇ ਇਹਦੇ ਨਾਲੋਂ ਵਧੀਆ ਤਰੀਕਾ ਨਹੀਂ ਹੋ ਸਕਦਾ। ਤੁਸੀਂ ਆਪਣੀ ਖੂਨ ਦਿੱਤਾ ਹੋਇਆ ਖੂਨ ਕਿਸੇ ਨੂੰ ਦੇ ਕੇ ਆਪਣਾ ਪਿਆਰ ਵੰਡ ਰਹੇ ਹੋ। ਸੋ ਆਪਣੀ ਕੈਂਪੇਨ ਜਿਹੜੀ ਆ ਉਹ ਪਿਆਰ ਵਧਾਉਣ ਵਾਲੀ ਕੈਂਪੇਨ
ਹਾਂਜੀ, ਬਿਲਕੁਲ ਬਿਲਕੁਲ। ਵੇਖੋ ਜੀ, ਆਪਾਂ ਜੇਕਰ ਡੇਲੀ ਬੇਸਿਸ ਤੇ, ਕਿਉਂਕਿ ਆਪਾਂ ਸੁਸਾਇਟੀ ਦੇ ਵਿੱਚ ਵਿਚਰਦੇ ਹੈਗੇ ਆ, ਸਾਡੇ ਕੋਲੇ ਮੈਂ ਕਿਹਾ ਤੁਸੀਂ ਇਹਦੇ ਬਾਰੇ ਵੀ ਗੱਲ ਕਰੋ ਵੀ ਕਿੰਨੇ ਕੁ ਟਾਈਪ ਦੇ ਸਾਡੇ ਕੋਲ ਬਲੱਡ ਹੈਗੇ ਆ।
ਜੀ।
ਕਈ ਸਾਡੇ ਕੋਲ ਬਲੱਡ ਇਸ ਤਰ੍ਹਾਂ ਦੇ ਹੈਗੇ ਆ, ਬੰਦੇ ਕੋਲੇ ਮਿਲੀਅਨ ਡਾਲਰ ਵੀ ਗੱਲ ਹੱਥ ਦੇ ਵਿੱਚ ਫੜਿਆ ਹੋਵੇ, ਪਰ ਉਹ ਬਲੱਡ ਨਹੀਂ ਲੈ ਸਕਦਾ, ਮਿਲੀਅਨ ਡਾਲਰ ਨਾਲ ਖਰੀਦਿਆ ਨਹੀਂ ਜਾ ਸਕਦਾ ਜਿੰਨਾ ਤੱਕ ਉਹਦਾ ਮੈਚ ਪ੍ਰੋਪਰ ਨਹੀਂ ਮਿਲਦਾ ਹੈਗਾ।
ਹੂੰ ਹੂੰ ਜੀ, ਬਿਲਕੁਲ ਬਿਲਕੁਲ।
ਕਿੰਨੇ ਕੁ ਟਾਈਪ ਦੇ ਸਾਡੇ ਕੋਲ ਬਲੱਡ ਹੈਗੇ ਜਿਹੜੇ ਕਿ ਆਮ ਸਾਡੇ ਬਲੱਡ ਦੇ ਵਿੱਚ ਇਹਦੇ ਪਾਏ ਜਾਂਦੇ ਹੈਗੇ ਆ?
ਹੂੰ ਬਲੱਡ ਗਰੁੱਪ ਮੈਨੂੰ ਨਹੀਂ ਯਾਦ ਕਿਹੜੇ ਨੇ, ਉਹ ਇੱਕ ਓ ਨੈਗੇਟਿਵ, ਓ ਪੋਜ਼ਿਟਿਵ ਕੁਝ ਹੁੰਦਾ, ਜਿਹੜੇ ਬੜੇ ਰੇਅਰ ਹੁੰਦੇ ਨੇ।
ਔਰ ਪੋਜ਼ਿਟਿਵ
ਕੁਝ ਲੋਕਾਂ ਦਾ ਉਹ ਐਸਾ ਬਲੱਡ ਹੁੰਦਾ ਜਿਹੜਾ ਕਿ ਸਾਰਿਆਂ ਨੂੰ ਚੜ੍ਹ ਸਕਦਾ।
ਇਹ ਵੀ ਪਲੱਸ, ਹਾਂਜੀ, ਚੜ੍ਹ ਜਾਂਦਾ, ਬਿਲਕੁਲ
ਜਿਵੇਂ ਮੇਰਾ ਏ ਪੋਜ਼ੀਟਿਵ ਆ, ਮੈਨੂੰ ਨਹੀਂ ਪਤਾ ਕਿਹਨੂੰ ਚੜ੍ਹਦਾ, ਏ ਪੋਜ਼ੀਟਿਵ ਨੂੰ ਸ਼ਾਇਦ ਚੜ੍ਹਦਾ ਹੋਊਗਾ।
ਚੜ੍ਹਦਾ ਹੋਊਗਾ, ਹਾਂਜੀ
ਉਹਨੀਆਂ ਡਿਟੇਲ ਜ਼ਬਾਨੀ ਨਹੀਂ ਆਪਾਂ ਨੂੰ ਯਾਦ ਰਹਿੰਦੀਆਂ, ਪਰ ਹਾਂ ਉਹ ਜਿਹੜੇ ਕੈਨੇਡੀਅਨ ਬਲੱਡ ਸਰਵਿਸਿਜ਼ ਵਾਲੇ ਆ, ਉਹ ਬਹੁਤ ਪ੍ਰੋਫੈਸ਼ਨਲ ਨੇ, ਉਹਨਾਂ ਨੇ ਹੀ ਤੁਹਾਡਾ ਖੂਨ ਕੱਢਣਾ ਹੁੰਦਾ।
ਜੀ ਹਾਂ,
ਉਹਨਾਂ ਦੇ ਜਿਹੜੇ ਸਟਾਫ ਦੇ ਮੈਂਬਰਸ ਨੇ, ਲੇਡੀਜ਼ ਨੇ ਤਕਰੀਬਨ ਜ਼ਿਆਦਾ, ਉਹ ਸਾਰੀਆਂ ਰਜਿਸਟਰਡ ਨਰਸਸ ਹੁੰਦੀਆਂ ਨੇ।
ਜੀ ਹਾਂ, ਕਿੰਨਾ ਚਾਹੀਦਾ।
ਉਹਨਾਂ ਨੂੰ ਪਤਾ ਹੁੰਦਾ ਬਲੱਡ ਕਿੰਨਾ ਚਾਹੀਦਾ, ਕਿਹੜਾ ਗਰੁੱਪ ਹੈ, ਕਿਵੇਂ ਉਹਨੂੰ ਅੱਗੇ ਭੇਜਣਾ ਹੈ, ਤੇ ਅਗਲੀ ਜ਼ਿੰਮੇਵਾਰੀ ਉਹਨਾਂ ਦੀ ਹੈ, ਉਹਨਾਂ ਦੇ ਸਟਾਫ ਦੀ, ਕਿ ਉਹਨਾਂ ਨੇ ਬਲੱਡ ਜਿਹੜਾ ਬਲੱਡ ਬੈਂਕ ਦੇ ਵਿੱਚ ਭੇਜਣਾ।
ਹੂੰ, ਬਿਲਕੁਲ
ਸੋ ਆਪਾਂ ਜਿਹੜਾ ਖੂਨ ਇਕੱਠਾ ਕਰਦੇ ਹਾਂ, ਉਹ ਇੱਕ ਥਾਂ ਦੇ ਵਿੱਚ ਸੈਂਟਰਲ ਬਲੱਡ ਬੈਂਕ 'ਚ ਜਾਂਦਾ, ਜਿਹੜਾ ਕਿ ਪੂਰੇ ਕੈਨੇਡਾ ਦੇ ਵਿੱਚ ਜਿਹਨੂੰ ਵੀ ਕਦੇ ਕਿਤੇ ਲੋੜ ਹੁੰਦੀ ਹੈ ਖੂਨ ਦੀ, ਵਿਦਆਊਟ ਆਸਕਿੰਗ ਕੁਐਸਚਨਸ ਉਹਨੂੰ ਖੂਨ ਦਿੱਤਾ ਜਾਂਦਾ, ਔਰ ਉਹ ਇਹ ਨਹੀਂ ਦੇਖਿਆ ਜਾਂਦਾ ਵੀ ਕਿਹਦਾ ਖੂਨ ਆਇਆ ਤੇ ਕਿਹਨੂੰ ਲੱਗਣਾ।
ਜੀ ਹਾਂ, ਲੋੜ ਪਏਗੀ ਆ ਜੀ ਹਾਂ,
ਇਹੀ ਅਸਲ 'ਚ ਪਿਆਰ ਦੀ ਗੱਲ ਹੈ ਕਿ ਤੁਸੀਂ ਆਪਣਾ ਖੂਨ ਦਿੱਤਾ ਹੋਇਆ, ਕਿਹਦੀ ਜਾਨ ਬਚ ਜਾਣੀ ਹੈ ਕੋਈ ਪਤਾ ਨਹੀਂ।
ਬਿਲਕੁਲ ਜੀ। ਕਿੱਥੇ ਲੱਗ ਗਏ ਕੋਈ ਪਤਾ ਨਹੀਂ। ਬਿਲਕੁਲ ਜੀ, ਸਾਡੀ ਗੱਲਬਾਤ ਚੱਲਦੀ ਜੀ ਰਣਜੀਤ ਸਿੰਘ ਪਨੇਸਰ ਤੇ ਸਾਡੇ ਟੋਨੀ ਬਰਾੜ ਸਾਹਿਬ, ਜਿਹੜੇ ਕਿ ਇਸ ਆਰਗੇਨਾਈਜੇਸ਼ਨ ਨਾਲ ਬਹੁਤ ਲੰਬੇ ਸਮੇਂ ਤੋਂ ਕੰਮ ਕਰਦੇ ਹੈਗੇ ਆ, 20, 25, 30, 35 ਕਿੰਨੇ 26 ਸਾਲ ਹੋ ਗਏ।
26 ਦਾ ਹੋ ਗਿਆ ਜੀ, 27ਵਾਂ ਚੱਲ ਪਿਆ, ਤੇ ਇੱਥੇ 14 ਸਾਲ ਹੋ ਗਏ ਓਨਟਾਰੀਓ ਦੇ ਵਿੱਚ।
ਚਲੋ ਚਲੋ, ਹਾਂ ਬਿਲਕੁਲ ਜੀ। ਆਪਾਂ ਵੇਖੋ ਟੋਨੀ ਭਾਜੀ, ਆਪਾਂ ਛੋਟੇ ਹੁੰਦੇ ਸੁਣਦੇ ਆਏ ਵੀ ਜਦੋਂ ਪਿੰਡਾਂ ਦੇ ਵਿੱਚ ਕਹਿੰਦੇ ਯਾਰ ਬਲੱਡ ਦੇਣਾ, ਆਪਣੀਆਂ ਮਾਤਾਵਾਂ ਜਾਂ ਉਹ ਕਹਿੰਦੇ ਨਾ ਨਾ ਬਲੱਡ ਨਹੀਂ ਦੇਣਾਗਾ, ਤੂੰ ਤਾਂ ਕਮਜ਼ੋਰੀ ਹੋ ਜੂ ਤੇਰੇ ਵਿੱਚ। ਕੀ ਇਹ ਗੱਲ ਸੱਚੀ ਹੈ?
ਨਹੀਂ, ਇਹ ਸੱਚੀ ਹੈ ਜੀ, ਬਿਲਕੁਲ ਸੱਚੀ ਹੈ ਗੱਲ, ਕਿਉਂਕਿ ਉਹਨਾਂ ਦੀ ਸੋਚ ਹੈ। ਮੇਰੇ ਮੰਮੀ ਜਦੋਂ ਇੱਥੇ ਆਏ ਸੀ, ਹੁਣ ਤਾਂ ਚਲੋ ਉਹਨਾਂ ਦੀ ਡੈਥ ਹੋ ਗਈ 2012 ਵਿੱਚ, ਉਹ 2022 ਦੇ ਵਿੱਚ, ਪਰ ਉਹ ਪਹਿਲਾਂ ਮੇਰੇ ਕੋਲ ਇੱਥੇ ਉਦੋਂ ਮੈਂ ਪਲੇਟਲੈਟਸ ਡੋਨੇਟ ਕਰਦਾ ਹੁੰਦਾ ਸੀ ਤੇ ਮੈਂ ਐਵਰੀ 2 ਵੀਕ ਜਾਂਦਾ ਪਲੇਟਲੈਟਸ ਡੋਨੇਟ ਕਰਨ।
ਜੀ ਹਾਂਜੀ ਜੀ ਹਾਂ, ਹਾਂਜੀ
ਉਹ ਜਦੋਂ ਮੈਂ ਜਾਂਦਾ ਸੀਗਾ ਤੇ ਮੇਰੇ ਤੇ ਔਖੇ ਹੋ ਜਾਂਦੇ ਸੀਗੇ, ਉਹ ਕਹਿੰਦੇ ਯਾਰ ਤੇਰਾ
ਹਾਂ,
ਮੁੰਡਾ ਕਮਜ਼ੋਰ ਹੋ ਜਾਊਗਾ।
ਮੁੰਡਾ ਕਮਜ਼ੋਰ ਹੋ ਜਾਊਗਾ, ਔਰ ਮੁੰਡਾ ਤਕੜਾ ਪਿਆ ਸੀਗਾ ਨਾ, ਮੁੰਡਾ ਤਕੜਾ ਪਿਆ।
ਬੜਾ ਕਮਜ਼ੋਰ ਤੰਗੜਾ ਪੈ ਗਿਆ।
ਪਰ ਉਹ ਇਹ ਮਿੱਥ ਹੈ ਜੀ ਇਹ,
ਐਕਸੋ ਮਿੱਥ ਬਣੀ ਵੀ ਆ।
ਮਿਥ ਹੈ
ਕਿਉਂਕਿ ਮਤਲਬ ਉਹੀ ਜਿਵੇਂ ਤੁਸੀਂ ਗੱਲ ਕੀਤੀ ਸੀਗੀ ਜੰਡੂ ਸਾਹਿਬ ਕਿ ਇਹ ਜਿਹੜਾ ਪੈਸੇ ਨਾਲ ਖਰੀਦਿਆ ਨਹੀਂ ਜਾ ਸਕਦਾ, ਕਿਉਂਕਿ ਜਿਹੜਾ ਬਲੱਡ ਆ ਉਹ ਸਿੰਥੈਟਿਕ ਬਣਾਇਆ ਨਹੀਂ ਜਾ ਸਕਦਾ,
ਹੂੰ ਹਾਂ, ਅਜੇ
ਐਗਜ਼ੈਕਟ ਨਹੀਂ ਬਣਾਇਆ
ਉਹ ਤਾਂ ਹਿਊਮਨ ਬਾਡੀ ਹੀ ਬਣਾਊਗੀ।
ਤੱਕ ਨਹੀਂ ਬਣਿਆ।
ਤੇ ਜਿਹੜੀ ਹਿਊਮਨ ਬਾਡੀ ਜੇ ਬਣਾਉਂਦੀ ਹੈ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਜਿਹੜਾ ਦਿੱਤਾ ਦੱਸਿਆ ਕਿ ਮਾਨਸ ਕੀ ਜਾਤ ਸਭੇ ਏਕ ਪਹਿਚਾਣ ਹੋ,
ਬਾਡੀ ਬਣਾ ਵੀ ਇੱਕ ਪਹਿਚਾਣ, ਬਿਲਕੁਲ
ਹੂੰ ਹੂੰ
ਉਹ ਸਾਡਾ ਇੱਕ ਕਰੈਕਟਰ ਆ ਨਾ, ਸਿੱਖ ਦਾ ਕਰੈਕਟਰ ਸਲੋਗਨ।
ਬਹੁਤ ਵੱਡਾ ਸਲੋਗਨ
ਹੂੰ ਬਹੁਤ ਵੱਡੀ ਗੱਲ ਹੈ ਜੀ।
ਔਰ ਦੂਜੇ ਨੰਬਰ ਦੇ ਉੱਪਰ ਹੋਰ ਦੇਖੋ, ਜਿਵੇਂ ਕਾਰ ਤੁਸੀਂ ਕਹਿੰਦੇ ਸੀਗੇ ਕਿ ਕਾਰ 'ਚ ਕੰਮ ਕਰਕੇ ਇੱਕ ਕੌਮਾਂ ਅੱਗੇ ਆਉਂਦੀਆਂ, ਜਾਂ ਉਹਦੇ ਵਿੱਚ ਦੇਖੋ ਜਦੋਂ ਆਪਣੀ ਕੌਮ ਜਦੋਂ ਅਰਦਾਸ ਕਰਦੇ ਹਾਂ ਅਸੀਂ, ਚਾਹੇ ਸਾਡੇ ਖੁਸ਼ੀ ਦੀ ਅਰਦਾਸ ਹੋਵੇ ਚਾਹੇ ਗਮੀ ਦੀ ਅਰਦਾਸ ਹੋਵੇ, ਉਹਦੇ ਵਿੱਚ ਐਂਡ ਦੇ ਵਿੱਚ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਜੀ, ਤੇਰੇ ਭਾਣੇ ਸਰਬੱਤ ਦਾ
ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਹਾਂਜੀ।
ਅਸੀਂ ਸਰਬੱਤ ਦਾ ਭਲਾ, ਆਪਣਾ ਇੱਕ ਪਰਿਵਾਰ ਆਪਦੀ ਅਰਦਾਸ ਕਰ ਰਿਹਾ, ਇੱਕ ਪਰਿਵਾਰ,
ਹੂੰ
ਜੀ,
ਪਰ ਉਹ ਪਰਿਵਾਰ ਦੇ ਵਿੱਚ ਜਦੋਂ ਅਰਦਾਸ ਹੋ ਰਹੀ ਹੈ ਉਹਦੇ ਵਿੱਚ ਸ਼ਬਦ ਕੀ ਨਿਕਲ ਕੇ ਆ ਰਹੇ ਆ ਸਾਰਿਆਂ ਵੱਲੋਂ?
ਬਿਲਕੁਲ,
ਸਰ
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ
ਚੜ੍ਹਦੀ ਕਲਾ ਸਰਬੱਤ ਦਾ
ਸਰਬੱਤ ਦਾ।
ਦਾ ਭਲਾ।
ਭਲਾ,
ਉਹ ਸਰਬੱਤ ਦਾ ਭਲਾ ਜਿਹੜਾ ਕਹਿਣਾ ਤੇ ਕਰਨਾ,
ਹੂੰ
ਬਹੁਤ ਫਰਕ।
ਉਹ ਮਤਲਬ ਆਹ ਇਹੋ ਜਿਹੇ ਕਾਰਜਾਂ ਕਰਕੇ ਜਿਵੇਂ ਜਿਹਦੇ ਵਿੱਚ ਅਸੀਂ ਆਪਣੇ ਲੰਗਰ ਦੀ ਪ੍ਰਥਾ ਵੀ ਲਾਉਂਦੇ ਹਾਂ, ਕਰ ਬਹੁਤ ਵੱਡੀ ਕੰਮ ਆ ਉਹ ਭੁੱਖਿਆਂ ਨੂੰ ਲੰਗਰ ਛਕਾਉਣਾ, ਪਰ ਆਹ ਜਿਹੜਾ ਕਿਸੇ ਨੂੰ ਮਤਲਬ ਜਿਹੜੀ ਚੀਜ਼ ਸਿੰਥੈਟਿਕ ਬਣ ਹੀ ਨਹੀਂ ਸਕਦੀ,
ਬਿਲਕੁਲ ਜੀ, ਹਾਂ ਹਾਂਜੀ, ਬਿਲਕੁਲ ਜੀ,
ਹੂੰ
ਬਣ ਸਕਦੀ ਜੀ, ਜੀ ਹਾਂ,
ਹਿਊਮਨ ਬਾਡੀ ਪ੍ਰੋਡਿਊਸ ਕਰੂਗੀ, ਤਾਂ ਉਹ ਉਹਨਾਂ ਨੂੰ ਦੇਣਾ ਜਿਨ੍ਹਾਂ ਨੂੰ ਜ਼ਰੂਰਤ ਹੈ। ਔਰ ਇਹ ਪੁੱਛ ਕੇ ਨਹੀਂ ਦੇਣਾ ਕਿ ਤੁਸੀਂ ਸਿੱਖ ਹੋ ਜਾਂ ਹਿੰਦੂ ਹੋ ਜਾਂ
ਬਿਲਕੁਲ ਜੀ,
ਹੂੰ
ਮੁਸਲਮਾਨ ਹੋ, ਨਾ, ਉਹ ਸਾਰਿਆਂ ਲਈ ਈਵਨ ਹੈਗਾ, ਹੈ ਨਾ।
ਬਿਲਕੁਲ ਜੀ, ਬਿਲਕੁਲ ਜੀ,
ਅਤੇ ਮੇਰੇ ਹਿਸਾਬ ਨਾਲ ਇਹ ਸਾਡੇ ਜਿਹੜਾ ਸਿੱਖ ਦੇ ਕਰੈਕਟਰ ਦੇ ਨਾਲ ਬੜਾ ਮੈਚ ਹੁੰਦੀ ਹੈ ਇਹ ਚੀਜ਼ ਕਿ ਸਰਬੱਤ ਦਾ ਭਲਾ ਅਸੀਂ ਇਹੋ ਜਿਹੇ ਕਾਰਜਾਂ ਕਰਕੇ ਕਰ ਸਕਦੇ ਹਾਂ। ਤੇ ਸੇਮ ਟਾਈਮ ਦੇ ਉੱਪਰ ਸਾਡਾ ਉਹ ਮੈਸੇਜ ਜਿਹੜਾ ਜੈਨੋਸਾਈਡ ਲਈ ਹੈ ਕਿ ਕਤਲੇਆਮ ਸੋਚ ਨੂੰ ਜੜੋਂ ਖਤਮ ਕਰਨਾ ਹੈ ਨਾ, ਕਿ ਉਹਦੇ ਖਿਲਾਫ ਹਾਂ ਦਾ ਨਾਅਰਾ ਮਾਰਨਾ ਹੈ।
ਜੀ ਹਾਂ। ਜੈਨੋਸਾਈਡ ਸੋਚ ਰਹੇ। ਬਿਲਕੁਲ ਜੀ।
ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਰੀ ਦੀ ਸਾਰੀ ਕੌਮ ਜਦੋਂ ਉੱਠ ਕੇ ਨਵੰਬਰ ਦੇ ਵਿੱਚ ਬਾਹਰ ਜਾ ਕੇ ਬਲੱਡ ਡੋਨੇਟ ਕਰੂਗੀ, ਉਹ ਨਜ਼ਾਰਾ ਉਹੀ ਹੋਊਗਾ ਪੰਜਵੇਂ
ਜੀ ਹਾਂ।
ਪੰਜ।
ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਚੇਤਾ ਕਰਕੇ ਅਸੀਂ ਕਿਤੇ ਵੀ ਕੋਈ ਕਾਰਨਰ ਵਿੱਚ ਖੜ੍ਹ ਕੇ ਛਬੀਲ ਲਾ ਦਿੰਦੇ ਹਾਂ,
ਛਿਬੀ ਲੱਗਦੀ ਹੈ।
ਹੂੰ
ਠੰਡੀ ਛਬੀਲ ਪਾ ਕੇ ਲੋਕਾਂ ਦੇ ਮਨ 'ਚ ਠੰਡ ਪਾਉਣੇ ਆ। ਉਹੀ ਤਰੀਕਾ ਹੋਊਗਾ ਕਿ ਅਸੀਂ ਨਵੰਬਰ ਦੇ ਵਿੱਚ ਜਾ ਕੇ ਜਾਨਾਂ ਬਚਾਵਾਂਗੇ, ਸਾਰੀ ਦੀ ਸਾਰੀ ਕੌਮ ਜਾ ਕੇ ਜਾਨਾਂ ਬਚਾਊਗੀ, ਹੈ ਨਾ। ਉਸ ਦਿਨ ਇਹ ਲੋਕ ਸਾਨੂੰ ਆਪਣੇ ਆਪ ਹੀ ਪੁੱਛਣਗੇ, ਯਾਰ ਤੁਹਾਡੇ ਨਾਲ ਹੋਇਆ ਕੀ ਸੀ?
ਹੂੰ
ਜੀ ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ ਜਾਂ ਹਾਂਜੀ ਹਾਂਜੀ।
ਚਾਹੇ ਉਹ ਮੇਨ ਸਟ੍ਰੀਮ ਮੀਡੀਆ ਹੋਵੇ, ਚਾਹੇ ਹੋਰ ਕੋਈ ਲੋਕ ਵੀ ਹੋਣ, ਉਹ ਆ ਕੇ ਕਹਿਣਗੇ ਯਾਰ ਕੀ ਹੋ ਗਿਆ, ਕੀ ਚੱਕਰ ਹੈ ਵੀ ਜਿਹੜੇ ਨਵੰਬਰ ਦੇ ਵਿੱਚ ਸਾਰੀ ਦੀ ਸਾਰੀ ਕੌਮ ਬਾਹਰ ਆ ਕੇ ਬਲੱਡ ਦੇਣ ਲੱਗ ਜਾਂਦੀ ਹੈ, ਕੀ ਹੋਇਆ ਇਹਨਾਂ ਨਾਲ,
12 ਵਜੇ, ਬਿਲਕੁਲ ਜੀ।
ਹੂੰ
ਹਾਂ, ਬਿਲਕੁਲ ਜੀ।
ਹੈ ਨਾ। ਉਹ ਔਰ ਕਿਉਂਕਿ ਅਸੀਂ ਸਾਰੇ ਦੁਨੀਆਂ ਦੇ ਵਿੱਚ ਵੱਸਦੇ ਹਾਂ, ਅੱਜ ਵੀ ਇਹ ਕੈਂਪੇਨ ਜਿਹੜੀ ਹੈਗੀ ਆ ਇਹ ਕੈਨੇਡਾ ਵਿੱਚ, ਪੂਰੇ ਕੈਨੇਡਾ ਵਿੱਚ ਚੱਲਦੀ ਆਲਮੋਸਟ। ਜੇ ਤੁਸੀਂ ਕਲੀਨਿਕ ਦੇਖੋਗੇ ਤਾਂ ਨਵੰਬਰ ਦੇ ਵਿੱਚ ਐਵਰੀ ਡੇ ਆਪਣਾ ਕਿਤੇ ਨਾ ਕਿਤੇ ਕਲੀਨਿਕ ਹੈ ਕਿ ਅਸੀਂ ਨਵੰਬਰ ਦੇ ਵਿੱਚ ਸਾਰੇ ਕੈਨੇਡਾ 'ਚ ਆਲਮੋਸਟ 17 ਕਲੀਨਿਕ ਤਾਂ ਆਪਣੇ ਓਨਟਾਰੀਓ 'ਚ ਹੈ,
ਓਨਟਾਰੀਓ ਦੇ ਵਿੱਚ ਹੈ ਜੀ,
ਜੀ।
ਤੇ ਬਾਕੀ ਜੇ ਬ੍ਰਿਟਿਸ਼ ਕੋਲੰਬੀਆ, ਮੈਨੀਟੋਬਾ ਜਾਂ ਅਲਬਰਟਾ ਨੂੰ ਲਾ ਲਈਏ
ਅਲਬਰਟਾ ਦੇ ਵਿੱਚ,
ਅਲਬਰਟਾ 'ਚ।
ਤਾਂ ਆਲਮੋਸਟ 30 ਪਲੱਸ ਕਲੀਨਿਕ ਆ।
ਜੀ ਹਾਂ।
ਤੁਸੀਂ ਸੋਚ ਕੇ ਦੇਖੋ ਕਿੰਨਾ ਵੱਡਾ।
ਹਾਂਜੀ।
ਤੇ ਬਾਕੀ ਕੈਲੀਫੋਰਨੀਆ, ਉੱਧਰ US ਦੇ ਕਈ ਸ਼ਹਿਰਾਂ 'ਚ ਚੱਲਦੀ ਹੈ ਨਾ, ਤੇ
ਹੂੰ ਹੂੰ।
ਹੂੰ
ਹੋਰ ਵੀ ਦੁਨੀਆਂ ਦੇ ਵਿੱਚ I think New Zealand ਵਿੱਚ ਵੀ,
ਨਿਊਜ਼ੀਲੈਂਡ, ਆਸਟ੍ਰੇਲੀਆ 'ਚ ਵੀ ਹੈ।
ਬਿਲਕੁਲ।
ਨਿਊਜ਼ੀਲੈਂਡ ਆਸਟ੍ਰੇਲੀਆ ਵਿੱਚ ਵੀ ਹੈ। ਪਰ ਤੁਸੀਂ ਦੇਖੋ ਹਜੇ ਤੱਕ ਕਿਸੇ ਨੂੰ ਪਤਾ ਨਹੀਂ ਹੈਗਾ, ਪਰ ਜਿੱਦੇ ਪਤਾ ਚੱਲ ਗਿਆ ਸਾਰਾ, ਹਰ ਕੌਮ 'ਚ ਜਾਗਰਤੀ ਆ ਗਈ,
ਹੂੰ। ਬਿਲਕੁਲ ਜੀ। ਜਾਗਰਤ ਹੈਗੀ।
ਹੂੰ
ਸੋਚ ਇੱਕ ਪੈਦਾ ਹੋ ਗਈ, ਕਿਉਂਕਿ ਜਿਹੜਾ ਬੰਦਾ ਜਾ ਕੇ ਇੱਕ ਵਾਰੀ ਬਲੱਡ ਉਹ ਟੇਬਲ 'ਤੇ ਪੈ ਜਾਂਦਾ ਨਾ,
ਬਿਲਕੁਲ ਜੀ।
ਹੂੰ
ਬਲੱਡ ਦੇ ਦਿੰਦਾ, ਉਹ ਮਤਲਬ ਉਹਦਾ
ਬਿਲਕੁਲ ਜੀ, ਉਹਦੀ ਬਸ
ਉਹਦੀ ਇੱਕ ਵੱਖਰੀ ਫੀਲਿੰਗ ਹੈ, ਤੁਸੀਂ ਵੀ
ਫੀਲਿੰਗ ਹੀ ਹੋਰ ਹੈ।
ਵੱਖਰੀ ਫੀਲ ਆਉਂਦੀ।
ਕਿਉਂਕਿ ਤੁਸੀਂ
ਡੋਨਰ ਹੋ, ਤੁਹਾਨੂੰ ਵੀ ਪਤਾ ਹੈ।
ਹਾਂਜੀ, ਬਿਲਕੁਲ।
ਹੁਣ ਬੰਦੀ ਛੋੜ ਦਿਵਸ 'ਤੇ ਜਾ ਕੇ ਤੁਸੀਂ ਡੋਨੇਟ ਕਰਕੇ ਆਏ ਹੋ ਬਲੱਡ,
ਹਾਂਜੀ। ਵੇਖੋ
ਹਾਂ ਕਿ
ਤੁਸੀਂ ਫੀਲ ਕਰ ਸਕਦੇ ਹੋ ਨਾ
ਇੱਕ ਸੋਚ, ਹਾਂ ਬਿਲਕੁਲ ਵੀ, ਇੱਕ ਸੋਚ ਹੈਗੀ ਆ ਵੀ ਇਹ ਜ਼ਰੂਰੀ ਨਹੀਂ ਆਪਾਂ ਨੂੰ ਕੋਈ ਦਿਨ ਤਿਉਹਾਰਾਂ ਤੇ ਸਾਨੂੰ, ਠੀਕ ਆ, 84 ਦਾ ਜਿਹੜਾ ਸਾਡੇ ਲਈ ਘੱਲੂਘਾਰਾ ਜਿਹੜਾ ਹੋਇਆ ਸੀਗਾ, ਹਰ ਇੱਕ ਜਿਹੜਾ ਸਾਡਾ ਇਨਸਾਨ ਹੈਗਾ ਉਹਦੀ ਮਤਲਬ ਰੂਹ ਵਲੂੰਧਰੀ ਜਾ ਰਹੀ ਹੈ, ਕਿਉਂਕਿ ਇਹ ਦਿਨ ਜਿਹੜਾ ਸੀਗਾ ਨਿਭਾਗੇ ਜਿਹੜੇ ਦਿਨ ਸਾਡੇ ਆਏ ਆ, ਪਰ ਸਾਨੂੰ ਬਖਸ਼ਿਆ ਜੀ ਸਾਡੀ ਸਿੱਖ ਕੌਮ ਬਥੇਰੀਆਂ ਔਕੜਾਂ ਵਿੱਚ ਲੰਘੀ ਆ,
ਹੂੰ ਜੀ ਜੀ
ਹਮੇਸ਼ਾ ਹੀ।
ਹਮੇਸ਼ਾ ਅਸੀਂ ਫੇਰ ਉੱਠਦੇ ਖੜੇ ਆ।
ਜੀ ਬਿਲਕੁਲ ਬਿਲਕੁਲ।
ਸੋ ਸਰਬੱਤ ਦੇ ਭਲੇ ਦੇ ਦਾਸ ਤੇ ਇਸ ਬੇਸ ਦੇ ਉੱਤੇ ਜਿਹੜੀ ਸੰਸਥਾ ਜਿਹੜੀ ਚਲਾਈ ਹੈਗੀ ਆ blood donation and Sikh by Sikh nation, ਇਹ ਇੱਕ ਬਹੁਤ ਵਧੀਆ ਹੈਗਾ।
bicycle
ਜਿਹੜੀ ਕਿ ਇੱਕ ਮੈਂ ਹੋਰ ਗੱਲਬਾਤ ਕਰਨੀ ਚਾਹੁੰਦਾ ਬਰਾੜ ਸਾਹਿਬ, ਆਪਣੇ ਸਾਹਿਬ ਤੁਹਾਡੇ ਨਾਲ ਵੀ, ਇਹ ਇੱਕ ਤਾਂ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ, ਇੱਕ ਕਿ ਮੈਂ ਸੁਣਿਆ ਇੱਕ ਪਲਾਜ਼ਮਾ ਡੋਨੇਸ਼ਨ ਵੀ ਹੈਗੀ ਆ, ਠੀਕ ਹੈ, ਮੈਡੀਸਨ, ਹਾਂਜੀ।
ਜੀ। ਹੂੰ ਹੂੰ ਬਿਲਕੁਲ ਹੈਗੀ ਹੈ, ਇੱਕ ਪਲੇਟਲੇਟਸ ਦੀ ਡੋਨੇਸ਼ਨ ਵੀ ਹੈਗੀ ਹੈ, ਤਿੰਨ ਡੋਨੇਸ਼ਨਾਂ ਹੋ ਸਕਦੀਆਂ ਨੇ।
ਨਹੀਂ, ਮੇਰੇ ਮਤਲਬ ਕਹਿਣ ਦਾ ਮਤਲਬ ਦਾ ਵੀ ਕਈ ਇਨਸਾਨ ਹੈ ਸਾਡੇ ਜਿਹੜੇ ਉਹ ਕਹਿੰਦੇ ਯਾਰ ਬਲੱਡ ਡੋਨੇਸ਼ਨ, ਮੈਂ ਬਲੱਡ ਦੇਣ ਨਹੀਂ ਜਾਣਾਗਾ, ਮੇਰਾ ਖੂਨ ਘੱਟ ਦਿਸਣ, ਪਰ ਉਹਦੇ ਵਿੱਚ ਕੁਝ ਹੋਰ ਵੀ ਸਾਡੇ ਕੋਲ ਇਸ ਤਰ੍ਹਾਂ ਦੇ ਡੋਨੇਸ਼ਨ ਹੈਗੀਆਂ।
ਹੂੰ ਹੂੰ ਹੈਗੀਆਂ ਨੇ, ਉਹ ਬੈਟਰ ਆਪਸ਼ਨਸ ਹੈਗੀਆਂ ਨੇ। ਮੈਂ ਰੈਗੂਲਰ ਪਲਾਜ਼ਮਾ ਡੋਨੇਟ ਕਰਦਾ, ਮੇਰਾ ਹੁਣ ਡਿਊ ਵੀ ਹੈ, ਮੇਰੀ ਇਸ ਐਤਕੀ ਮੇਰੇ ਖਿਆਲ 50ਵੀਂ ਡੋਨੇਸ਼ਨ ਹੋ ਜਾਣੀ ਹੈ, 50th।
ਜੀ ਹਾਂ, ਜੀ ਹਾਂ, ਜੀ ਹਾਂ,
ਸੋ ਉਹਦੇ ਵਿੱਚ ਇਹ ਹੈ ਕਿ ਬਲੱਡ ਤੁਹਾਡੀ ਬਾਡੀ ਦੇ ਵਿੱਚੋਂ ਜਿਹੜਾ ਹੋਲ ਬਲੱਡ ਡੋਨੇਸ਼ਨ ਜਿਹਦੀ ਆਪਾਂ ਆਮ ਗੱਲ ਕਰਦੇ ਹਾਂ, ਉਹ ਹੋਲ ਬਲੱਡ ਤੁਹਾਡੀ ਬਾਡੀ ਚੋਂ ਕੱਢ ਲਿਆ ਜਾਂਦਾ, ਉਵੇਂ ਦਾ ਉਵੇਂ ਕਿਸੇ ਨੂੰ ਪਾ ਦਿੱਤਾ ਜਾਂਦਾ।
ਜੀ ਜੀ, ਪਾ ਦਿੱਤਾ ਜਾਂਦਾ।
ਦੂਸਰਾ ਹੁੰਦਾ ਪਲਾਜ਼ਮਾ ਡੋਨੇਸ਼ਨ। ਪਲਾਜ਼ਮਾ ਕੀ ਹੈ? ਤੁਹਾਡੀ ਬਾਡੀ ਦੇ ਵਿੱਚ ਜਿਹੜਾ ਖੂਨ ਦੇ ਵਿੱਚ ਜਿਹੜੀ ਚਿਕਨਾਹਟ ਹੈ, ਉਹ ਉਹ ਪ੍ਰੋਟੀਨ ਹੈ, ਉਹ ਤੁਹਾਡੇ ਬਲੱਡ ਦੀ ਪ੍ਰੋਟੀਨ ਹੈ, ਉਹਨੂੰ ਕੱਢ ਲਿਆ ਜਾਂਦਾ।
ਚਿਕਨਾਟ ਹੈ। ਜੀ ਹਾਂ।
ਤੁਹਾਡੇ ਰੈੱਡ ਬਲੱਡ ਸੈੱਲਸ ਜਿਹੜੇ ਉਹ ਬਾਡੀ ਦੇ ਵਿੱਚ ਹੀ ਰਹਿੰਦੇ ਆ।
ਜੀ।
ਉਹ ਮਸ਼ੀਨ ਹੀ ਸਾਰਾ ਕੁਝ ਕਰਦੀ ਹੈ, ਇੱਕੋ ਹੀ ਨੀਡਲ ਲੱਗਦੀ ਹੈ। ਸੋ ਉਹਨਾਂ ਨੇ ਮਸ਼ੀਨ ਦੇ ਵਿੱਚ ਤੁਹਾਡੀ ਜਿਵੇਂ ਬਲੱਡ ਵਾਸਤੇ ਹੁੰਦੀ, ਸੇਮ ਨੀਡਲ ਲਾ ਕੇ ਛੱਡ ਦੇਣਾ ਹੁੰਦਾ ਅਤੇ ਉਹ ਜਿਹੜਾ ਪਲਾਜ਼ਮਾ ਆ ਥੈਲੀ ਦੇ ਵਿੱਚ ਹੁੰਦਾ ਅਤੇ ਪਲਾਜ਼ਮਾ ਕੈਂਸਰ ਦੇ ਮਰੀਜ਼ਾਂ ਨੂੰ ਦਿੱਤਾ ਜਾਂਦਾ।
ਦਿੱਤਾ
ਕਿਸੇ ਕੈਂਸਰ ਵਾਲੇ ਮਰੀਜ਼ ਦੀ ਜਾਨ ਜਿਹੜੀ ਬਚਾਈ ਜਾ ਸਕਦੀ ਹੈ। ਹੋਰ ਬਹੁਤ ਸਾਰੀਆਂ ਸਰਜਰੀਆਂ ਦੇ ਵਿੱਚ ਉਹਨੂੰ ਦਿੱਤਾ ਜਾ ਸਕਦਾ। ਤੀਜੀ ਆਪਸ਼ਨ ਹੁੰਦੀ ਹੈ ਪਲੇਟਲੈਟਸ ਦੀ।
ਠੀਕ ਹੈ।
ਟੋਨੀ ਬਰਾੜ ਸਾਹਿਬ ਉਹਨਾਂ ਨੇ ਬਹੁਤ ਵਾਰ ਪਲੇਟਲੈਟਸ ਡੋਨੇਟ ਕੀਤੇ। ਉਹ ਤੁਹਾਡੇ ਜਿਨ੍ਹਾਂ ਲੋਕਾਂ ਨੂੰ ਕੈਂਸਰ ਹੋਈ ਹੁੰਦੀ ਹੈ, ਉਹਨਾਂ ਦੇ ਪਲੇਟਲੈਟਸ, ਰੈੱਡ ਬਲੱਡ ਸੈਲਸ ਨਹੀਂ ਕਹਿੰਦੇ ਹੁੰਦੇ, ਘੱਟ ਜਾਂਦੇ ਆ ਅਤੇ ਉਹ ਦੂਜੇ ਉਹਦੇ ਵਿੱਚ ਨਵੇਂ ਬਲੱਡ ਸੈੱਲ ਤੁਹਾਡੇ ਪਾਉਣ ਵਾਸਤੇ ਉਹ ਵੀ ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ।
ਬਿਲਕੁਲ ਬਿਲਕੁਲ। ਸੈੱਲ ਪਾ ਜਾਂਦੇ ਜੀ।
ਸੋ ਤਿੰਨੇ ਡੋਨੇਸ਼ਨਾਂ ਕੀਤੀਆਂ ਜਾ ਸਕਦੀਆਂ ਨੇ। ਆਪਾਂ ਜਿਹੜੀਆਂ ਐਤਕੀ ਜਿਹੜੀ ਹੁਣ ਕਲੀਨਿਕ ਹੈ, ਤੁਸੀਂ ਦੇਖ ਰਹੇ ਹੋ ਆਪਣੇ ਕੋਲ ਕੈਲੰਡਰ ਹੈ, 17 ਥਾਵਾਂ 'ਤੇ ਓਨਟੇਰੀਓ ਦੇ ਵਿੱਚ 1 ਨਵੰਬਰ ਤੋਂ ਲੈ ਕੇ ਤੇ ਆਖਰੀ ਡੇ ਆਫ ਨਵੰਬਰ ਤੱਕ 17 ਪਲੇਸਿਸ 'ਤੇ ਕਲੀਨਿਕਸ ਲੱਗਣੀਆਂ ਨੇ।
ਜੀ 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 ਨੰਬਰ ਤੱਕ
ਉਹਦੇ ਵਿੱਚ ਪਲਾਜ਼ਮਾ ਦੀ ਵੀ ਹੈਗੀਆਂ ਨੇ।
ਜੀ।
ਤੇ ਉਹ ਪਹਿਲੀ ਤੇ ਦੂਜੀ ਨਵੰਬਰ ਨੂੰ ਖਾਲਸਾ ਕਮਿਊਨਿਟੀ ਸਕੂਲ, ਜਿਹੜਾ ਕਿ 69 ਮੇਟਲੈਂਡ ਡਰਾਈਵ ਬਰੈਂਪਟਨ ਦੇ ਵਿੱਚ ਹੈਗਾ ਆ, ਇਹ ਹੈਗਾ ਜੀ ਬ੍ਰੈਮਲੀ ਐਂਡ ਵਿਲੀਅਮਸ ਪਾਰਕਵੇ ਦੇ ਏਰੀਆ ਵਿੱਚ, ਆਪਣੇ ਲੋਕਾਂ ਨੂੰ ਪਤਾ ਹੈ।
ਜੀ ਜੀ
ਉੱਥੇ ਪਹੁੰਚ ਕੇ ਤੁਸੀਂ ਬਲੱਡ ਡੋਨੇਟ ਕਰ ਸਕਦੇ ਹੋ। ਜੇਕਰ ਤੁਸੀਂ ਕਿਸੇ ਰੀਜ਼ਨ ਕਰਕੇ ਬਲੱਡ ਡੋਨੇਟ ਲਈ ਐਲੀਜੀਬਿਲਟੀ ਨਹੀਂ ਹੈਗੀ ਤੁਹਾਡੀ, ਤਾਂ ਵੀ ਤੁਸੀਂ ਆਓ, ਆ ਕੇ ਸਾਨੂੰ ਮਿਲੋ, ਵਲੰਟੀਅਰ ਟੀਮ ਨੂੰ ਮਿਲੋ।
ਬਿਲਕੁਲ ਜੀ।
ਤੁਹਾਨੂੰ ਚੰਗਾ ਲੱਗੇਗਾ ਦੇਖ ਕੇ ਕਿ ਕਿੰਨੇ ਲੋਕ ਕਿੰਨੀ ਐਕਸਾਈਟਮੈਂਟ ਦੇ ਨਾਲ ਹਰ ਸਾਲ ਬਲੱਡ ਡੋਨੇਟ ਕਰਨ ਲਈ ਆਉਂਦੇ ਨੇ। ਉਸ ਤੋਂ ਬਾਅਦ ਜਿਹੜੇ ਬਚ ਜਾਣਗੇ, ਉਹਨਾਂ ਦੀਆਂ ਅਸੀਂ ਬੁਕਿੰਗਸ ਕੀਤੀਆਂ ਨੇ, ਕਿਸੇ ਦੀ ਪਲਾਜ਼ਮਾ ਲਈ ਕੀਤੀ ਹੋਈ ਹੈ, ਕਿਸੇ ਦੀ ਹੋਲ ਬਲੱਡ ਵਾਸਤੇ ਕੀਤੀ ਹੋਈ ਹੈ।
ਜੀ ਬਿਲਕੁਲ
ਸੋ ਦੋਨੇ ਚੀਜ਼ਾਂ ਜਿਹੜੀਆਂ ਨੇ ਤੁਸੀਂ ਕਰ ਸਕਦੇ ਹੋ ਜੀ।
ਬਿਲਕੁਲ ਬਿਲਕੁਲ ਜੀ। ਅਸੀਂ ਜਿਹੜਾ ਫੋਨ ਨੰਬਰ ਵੀ ਅਸੀਂ ਇਹ ਆਪਣਾ ਦੱਸਾਂਗੇ ਤੁਹਾਨੂੰ, ਸਕਰੀਨ ਦੇ ਉੱਤੇ ਹੈਗਾ। ਤੁਹਾਨੂੰ ਕਿਸੇ ਕਿਸਮ ਦੀ ਵੀ ਇਸ ਜਿਹੜੀ ਆ ਆਰਗੇਨਾਈਜੇਸ਼ਨ ਬਾਰੇ ਕੋਈ ਗੱਲਬਾਤ ਚਾਹੀਦੀ ਹੈਗੀ, ਤੁਸੀਂ ਇਸ ਸੰਸਥਾ ਬਾਰੇ ਗੱਲ ਕਰਨੀ ਚਾਹੁੰਦੇ ਹੈਗੇ ਆ, ਡੋਨੇਸ਼ਨ, ਤੁਸੀਂ ਕਿਹੜੇ ਏਰੀਆ ਵਿੱਚ ਰਹਿੰਦੇ ਹੈਗੇ ਆ, ਤੁਸੀਂ ਬਲੱਡ ਆਪਣਾ ਕਿੱਥੇ ਡੋਨੇਟ ਕਰ ਸਕਦੇ ਆ, ਕਿਹੜੀ ਕਿਹੜੀ ਡੇਟ ਅਵੇਲੇਬਲ ਹੈਗੀ ਆ, ਨੰਬਰ ਮੈਂ ਅਨਾਉਂਸ ਕਰਦਾ ਜੀ, 647 708 ਤੇ 1984, 647 708 19 ਤੇ 84 ਤੇ ਤੁਸੀਂ ਕਿਸੇ ਕਿਸਮ ਦੀ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈਗੀ ਤਾਂ ਟੋਨੀ ਬਰਾੜ ਸਾਹਿਬ ਦੇ ਨਾਲ ਗੱਲ ਕਰ ਸਕਦੇ ਆ ਤੇ ਆਪਣੇ ਰਣਜੀਤ ਪਨੇਸਰ ਭਾਜੀ, ਇਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ, ਕਿਉਂਕਿ ਇਹ ਜਿਹੜਾ ਦਾਨ ਹੈਗਾ ਸਭ ਤੋਂ ਉੱਤਮ ਦਾਨ ਹੈਗਾ। ਇਸ ਤੋਂ ਵੱਡਾ ਦਾਨ ਮੇਰੇ ਖਿਆਲ ਨਾਲ ਕੋਈ ਹੋ ਨਹੀਂ ਸਕਦਾ ਜੀ।
ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਅਸੀਂ ਹਮੇਸ਼ਾ ਦਵਾਈਆਂ ਖਾਂਦੇ ਜੀ, ਕੋਈ ਬੰਦਾ ਕਹਿੰਦਾ ਮੇਰੇ 'ਚ ਚਰਬੀ ਪੈ ਗਈ, ਮੈਂ ਆਪਣਾ ਭਾਰ ਘਟਾਉਣਾ ਹੈਗਾ।
ਯਾ ਹਾਂ ਹਾਂ,
ਜੇ ਆਪਾਂ ਡੇਲੀ ਆਪਣਾ ਜੇ ਬਲੱਡ ਆਪਾਂ ਡੇਲੀ ਤਾਂ ਨਹੀਂ ਮੈਂ ਕਹਿ ਸਕਦਾ, ਮੇਥੋਂ ਮੈਂ ਮਿਸਟੇਕ ਹੋ ਗਈ ਆ, ਉਹਦਾ ਕੋਈ ਟਾਈਮਿੰਗ ਜਾਂ ਉਹਦੇ ਬਾਰੇ ਵੀ ਗੱਲ ਕਰਾਂਗੇ।
ਨਹੀਂ ਨਹੀਂ, ਹਾਂ ਹਾਂ
ਜੇ ਆਪਾਂ ਇਹਨੂੰ ਬਲੱਡ ਨੂੰ ਆਪਾਂ ਸਰਕੂਲੇਟ ਕਰਦੇ ਹੈਗੇ ਆ ਤੇ ਸਾਡੇ ਕੋਲ ਨਵੇਂ ਸੈੱਲ ਤੇ ਸਾਡੇ ਫੇਸ ਤੇ ਤਾਜ਼ਗੀ ਆਉਂਦੀ।
ਜੀ।
ਬਿਲਕੁਲ ਜੀ।
ਇੱਕ ਐਗਜ਼ਾਮਪਲ ਤੁਹਾਨੂੰ ਯਾਦ ਹੈ, ਆਪਾਂ ਪਿੰਡਾਂ 'ਚੋਂ ਆਏ ਹੋਏ ਆ, ਕਹਿੰਦੇ ਹੁੰਦੇ ਸੀ ਨਾ ਵੀ ਪੁਰਾਣੇ ਸਮੇਂ ਦੇ ਵਿੱਚ ਖੂਨ ਕੱਢਿਆ ਜਾਂਦਾ ਸੀ ਟੱਕ ਲਾ ਕੇ।
ਹਾਂਜੀ, ਟੱਕ ਲੱਗ, ਬਿਲਕੁਲ ਜੀ।
ਉਹ ਇੱਕ ਟਰੀਟਮੈਂਟ ਹੁੰਦਾ ਸੀ। ਆਪਾਂ ਛੋਟੇ ਸੀ, ਸਾਨੂੰ ਸਮਝ ਨਹੀਂ ਸੀ ਹੁੰਦੀ ਕੀ ਕਰਦੇ ਨੇ।
ਹਾਂ,
ਇਹਦਾ ਮਤਲਬ ਇਹ ਤੁਹਾਡੇ ਬਾਡੀ ਦੇ ਸਿਸਟਮ ਨੂੰ ਰੀਸਟਾਰਟ ਕਰਨ ਦੇ ਲਈ ਖੂਨ ਕੱਢਿਆ ਜਾਂਦਾ ਕਿ ਬਲੱਡ ਜਿਹੜਾ ਆ ਉਹ ਦੁਬਾਰੇ ਬਣਨਾ ਸ਼ੁਰੂ ਹੋਊਗਾ। ਸੋ ਇੱਥੇ ਵੀ ਉਹੀ ਸੇਮ ਚੀਜ਼ ਹੈ, ਜੇ ਤੁਸੀਂ ਆਪਣਾ ਖੂਨਦਾਨ ਕਰਕੇ ਆਉਂਦੇ ਹੋ ਤਾਂ ਤੁਹਾਡੀ ਬਾਡੀ ਦੇ ਇੰਟਰਨਲ ਸਿਸਟਮ ਜਿਹੜਾ ਰੱਬ ਨੇ ਆਪਾਂ ਨੂੰ ਦਿੱਤਾ ਹੈ, ਉਹ ਦੁਬਾਰੇ ਰੀਐਕਟੀਵੇਟ ਹੁੰਦਾ ਤੇ 24 ਘੰਟਿਆਂ ਦੇ ਵਿੱਚ ਤੁਹਾਡਾ ਖੂਨ ਦੁਬਾਰੇ ਬਣ ਜਾਂਦਾ ਹੈ। 24 ਘੰਟੇ ਜਾਂ 48 ਆਵਰਸ ਨੇ। ਤੇ ਇਸ ਲਈ ਇਹਦੇ ਲਈ ਫਿਰ ਉਹ ਕਹਿੰਦੇ ਵੀ ਤੁਸੀਂ 60 ਡੇਜ਼ ਘੱਟੋ ਘੱਟ 2 ਮਹੀਨੇ ਬਾਅਦ ਤੁਸੀਂ ਦੁਬਾਰੇ ਆ ਸਕਦੇ ਹੋ। ਫੀਮੇਲ ਬਾਡੀ ਵਾਸਤੇ 90 ਡੇਜ਼ ਨੇ, 89 ਡੇਜ਼ ਨੇ। ਸੋ 2 ਮਹੀਨੇ ਤੇ 3 ਮਹੀਨੇ ਦੇ ਵੇਟਿੰਗ ਤੋਂ ਬਾਅਦ ਤੁਸੀਂ ਹੋਲ ਬਲੱਡ ਜਿਹੜਾ ਉਹ ਡੋਨੇਟ ਕਰ ਸਕਦੇ ਹੋ। ਪਲਾਜ਼ਮਾ ਐਵਰੀ 7 ਡੇਜ਼ 7 days ਕੀਤਾ ਜਾ ਸਕਦਾ ਹੈ।
Every 7
ਪਲੇਟਲੇਟਸ ਐਵਰੀ 15 ਡੇਜ਼ ਸੀਗਾ, 2 ਵੀਕਸ ਤੋਂ ਬਾਅਦ ਕੀਤਾ ਜਾ ਸਕਦਾ।
2 ਵੀਕਸ।
ਸੋ ਜਿਹੜੀ ਵੀ ਤੁਹਾਨੂੰ ਕੰਫਰਟੇਬਲ ਲੱਗਦਾ ਹੈ, ਤੁਸੀਂ ਅਸਲ ਵਿੱਚ ਇਸ ਕੈਂਪੇਨ ਦਾ ਹਿੱਸਾ ਬਣਨ ਲਈ ਤੁਸੀਂ ਖੂਨਦਾਨ ਕਰਨਾ ਹੈ, ਪਲੇਟਲੇਟਸ ਡੋਨੇਟ ਕਰਨੇ ਨੇ, ਪਲਾਜ਼ਮਾ ਡੋਨੇਟ ਕਰਨਾ, ਕੁਝ ਵੀ ਡੋਨੇਟ ਕਰਨਾ, ਉਸ ਕੀਤੀ ਹੋਈ ਡੋਨੇਸ਼ਨ ਨਾਲ ਕਿਸੇ ਦੀ ਜਾਨ ਬਚਦੀ ਹੈ। ਸੋ ਇਸ ਕੈਂਪੇਨ ਦੇ ਰਾਹੀਂ ਇਹੀ ਇਹ ਮੈਸੇਜ ਦੇਣ ਆਉਂਦੇ ਆ ਵੀ ਆਓ ਆਪਾਂ ਹੋਰ ਵੱਧ ਤੋਂ ਵੱਧ ਜਾਨਾਂ ਬਚਾਈਏ।
ਹਾਂਜੀ ਬਿਲਕੁਲ ਜੀ, ਆਪਾਂ ਜਾਂਦੇ ਜਾਂਦੇ ਇੱਕ ਹਜੇ ਆਪਣੀ ਗੱਲਾਂ ਪਤਾ ਕਾਫੀ ਹਜੇ ਬਾਕੀ ਬਚਦੇ ਹੈਗੇ। ਸਭ ਤੋਂ ਪਹਿਲਾਂ ਤਾਂ ਆਪਾਂ ਦੱਸਣਾ ਹੈ ਕਿ ਵੀ ਜਿਹੜੀ ਇਹ ਡੋਨੇਸ਼ਨ ਜਿਹੜੀ ਸਾਡੀਆਂ ਜਿਹੜੇ ਕੈਂਪ ਹੈਗੇ ਆ, ਇਹ ਆਲਮੋਸਟ ਕਿੰਨੇ ਸਾਡੇ ਕੋਲ 17 ਕੈਂਪ ਜਿਹੜੇ ਓਂਟੈਰੀਓ ਦੇ ਵਿੱਚ ਤੁਸੀਂ ਕਰ ਰਹੇ ਹੈਗੇ ਆ। ਬਰੈਂਪਟਨ ਜੀਟੀਏ ਦੇ ਵਿੱਚ ਸਟਾਰਟਿੰਗ ਦਾ ਮਾੜਾ ਇੱਕ ਵਾਰੀ ਦੁਬਾਰਾ ਫੇਰ ਦੱਸੋ ਵੀ ਕਿਹੜੀ ਸਟਾਰਟਿੰਗ ਹੈਗੀ, ਕਿੱਥੋਂ ਸ਼ੁਰੂ ਹੋਣੇ ਹੈਗੇ?
ਨਹੀਂ, ਸਟਾਰਟਿੰਗ ਆਪਣੀ ਖਾਲਸਾ ਕਮਿਊਨਿਟੀ ਸਕੂਲ 69 ਮੇਟਲੈਂਡ ਜਿਹੜੀ ਹੈਗਾ, ਆਪਾਂ ਨੂੰ ਪਤਾ Maitland Drive between Dixie and ਤੁਸੀਂ ਕਹਿ ਲਓ ਵਿਲੀਅਮ ਪਾਰਕ William Parkway ਦਾ ਇੰਟਰਸੈਕਸ਼ਨ ਹੈ।
Parkway।
ਉੱਥੋਂ ਆਪਣਾ ਪਹਿਲਾ ਕੈਂਪ 2 ਦਿਨ ਹੋਊਗਾ, ਸੈਟਰਡੇ ਐਂਡ ਸੰਡੇ। ਤੇ ਉਸ ਤੋਂ ਗਾਂਹ ਜਿਹੜੀਆਂ ਅਗਲੀਆਂ ਲੋਕੇਸ਼ਨਾਂ, ਜਿਵੇਂ ਆਪਣੇ ਬ੍ਰੈਂਪਟਨ, ਮਿਸੀਸਾਗਾ ਤੇ ਆਟਵਾ ਦੇ ਵਿੱਚ ਵੀ ਸੇਮ ਡੇ ਹੈਗਾ, ਪਰ ਜਿਹੜੇ ਵੀ ਵਾਟਰਲੂ, ਕਿਚਨਰ ਹੈਗਾ, ਬ੍ਰੈਂਟਫੋਰਡ ਹੈਗਾ, ਓਕਵਿਲ ਹੈਗਾ, ਐਨਕਾਸਟਰ ਹੈਗਾ, ਬੈਲੇਵਿਲ ਹੈਗਾ, ਵਿੰਡਜ਼ਰ ਹੈਗਾ।
ਬੈਲਵਿਲ ਹੈ।
ਵਿੰਡਜ਼ਰ ਕਲੀਨਿਕ ਬੜਾ ਸਪੈਸ਼ਲ ਹੈ ਕਿਉਂਕਿ ਵਿੰਡਜ਼ਰ ਕਲੀਨਿਕ ਵਾਲਿਆਂ ਦੇ ਜਦੋਂ ਸਾਰੇ ਇੱਥੇ ਸਾਨੂੰ ਯਾਦ ਆ, ਸ਼ਾਮ ਨੂੰ ਆਪਾਂ ਇੱਥੇ ਬੌਬ ਜੀ ਦੇ ਟੀਵੀ ਤੇ ਆਏ ਸੀ, ਹਨਾ?
ਉੱਥੋਂ ਕਾਲ ਆਈ ਸੀ।
ਉੱਥੇ ਕਾਲ ਆਈ ਸੀ, ਉਹ ਬੰਦੇ ਦਾ ਵਲੰਟੀਅਰ, ਉਹਨੇ ਉਹ ਪ੍ਰੋਗਰਾਮ ਸੁਣ ਰਹੇ ਸੀਗੇ ਉੱਥੇ ਬਾਈ ਹਰਜਿੰਦਰ ਹੋਰੀ, ਤੇ ਉਹਨਾਂ ਨੇ ਸਾਨੂੰ ਕਾਲ ਕੀਤੀ ਇਹ ਟੀਵੀ ਦਾ ਪ੍ਰੋਗਰਾਮ, ਰੇਡੀਓ ਪ੍ਰੋਗਰਾਮ ਸੁਣ ਕੇ, ਤੇ ਉੱਥੋਂ ਫਿਰ ਸ਼ੁਰੂਆਤ ਹੋਈ ਸੀਗੀ। ਸੋ ਇਹ ਮਤਲਬ ਇਦਾਂ ਹੀ ਇਹ ਕਾਰਜ ਹੈਗਾ, ਬੜੇ ਸਾਲ ਤੋਂ ਵਿੰਡਜ਼ਰ ਕਲੀਨਿਕ ਚੱਲ ਰਿਹਾ। ਸੋ ਨੰਬਰ ਆਪਣਾ ਇੱਕ ਹੀ ਹੈ। ਜਿਹੜੇ ਵੀ ਜੀਟੀਏ ਦੇ ਅਰਾਊਂਡ ਛੋਟੇ ਸ਼ਹਿਰਾਂ ਵਿੱਚ ਆਪਣੇ ਤੁਹਾਡੇ ਜਿਹੜੇ ਦਰਸ਼ਕ ਰਹਿੰਦੇ ਹੈਗੇ ਆ, ਤੁਸੀਂ ਪਲੀਜ਼ ਕਾਲ ਕਰੋ 647 708 1984 ਤੇ ਉਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੇ ਨੇੜਲੇ ਕਲੀਨਿਕ ਦੀ ਜਾਣਕਾਰੀ ਜਿਹੜੀ ਲੈ ਸਕਦੇ ਆ। ਤੇ ਮੈਂ ਇੱਕ ਨਾ ਥੋੜੀ ਜਿਹੀ ਉਹ ਜਿਵੇਂ ਜਾਨਾਂ ਬਚਾਉਣ ਦੀ ਗੱਲ ਕਰਦੇ ਸੀ ਆਪਾਂ ਸਿਰਫ, ਕਿਉਂਕਿ ਮੈਂ ਆਪਣੀ ਸਟੋਰੀ ਥੋੜੀ ਸ਼ੇਅਰ ਕਰਨੀ ਚਾਹੁੰਦਾ ਕਿ ਮੈਂ ਪਲੇਟਲੈਟਸ ਡੋਨੇਟ ਕਰਦਾ ਹਾਂ। ਪਲੇਟਲੈਟਸ ਬੇਸਿਕਲੀ ਉਹ ਚੀਜ਼ ਹੁੰਦੀ ਹੈ ਜਿਹੜੀ ਜਦੋਂ ਆਪਣੇ ਕੱਟ ਲੱਗ ਜਾਂਦਾ ਤੇ ਜਿਹੜਾ ਖੂਨ ਵਗਣ ਤੋਂ ਰੋਕਦੀ ਹੈ
ਰੋਕਦੀ ਹੈ।
ਜੀ
Red blood cell,
ਇਕੱਠਾ ਕਰਦੀ ਹੈ ਨਾ, ਉਹ ਮਤਲਬ ਪਲੇਟਲੈਟਸ ਆ ਸਿੰਪਲ ਭਾਸ਼ਾ ਵਿੱਚ। ਤੇ ਉਹ ਆਮ ਤੌਰ ਤੇ ਜਿਹਨਾਂ ਨੂੰ ਸਵੀਅਰ ਬਰਨ ਹੋ ਜਾਂਦੀ ਹੈ ਜਾਂ ਕਈਆਂ ਦੇ ਵੈਸੇ ਹੀ ਜਾਂ ਕਈਆਂ ਨੂੰ ਲੁਕੀਮੀਆ ਵਗੈਰਾ ਹੁੰਦਾ, ਉਹਨਾਂ ਨੂੰ ਜ਼ਿਆਦਾ ਲੱਗਦੇ ਆ। ਤੇ ਮੇਰੇ ਅੰਦਰ ਨਾ, ਜਿਵੇਂ ਮੇਰੇ ਅੰਦਰ ਉਹ ਮੈਚ ਹੈ, ਪਰਫੈਕਟ ਮੈਚ ਹੈ ਕਿਸੇ ਨਾਲ।
ਠੀਕ ਹੈ।
ਜਿਵੇਂ ਤੁਸੀਂ ਮੈਚ ਦੀ ਗੱਲ ਕੀਤੀ
ਉਹ ਜਦੋਂ ਵੀ ਜਦੋਂ ਵੀ ਮੈਂ ਡੋਨੇਟ ਕਰਨ ਜਾਂਦਾ ਤੇ ਮੇਰੇ ਉਹ ਕਦੇ ਵੀ ਉਹ ਬਲੱਡ ਜਦੋਂ ਪਲੇਟਲੈਟਸ ਡੋਨੇਸ਼ਨ ਹੈਗੀ ਆ, ਉਹ ਕਦੇ ਉਹ ਸਟੋਰ 'ਚ ਨਹੀਂ ਜਾਂਦੀ। ਉਹ ਜਦੋਂ ਵੀ ਮਤਲਬ ਡੋਨੇਟ ਕਰਕੇ, ਫਰਾਈਡੇ ਡੋਨੇਟ ਕਰਕੇ ਆਇਆ ਤੇ ਸੈਟਰਡੇ ਉਹ ਪੇਸ਼ੈਂਟ ਨੂੰ ਚਲੀ ਜਾਂਦੀ ਹੈ।
ਜਾਂਦੀ ਹੈ।
ਉਹ ਕਦੇ ਨਿਊ, ਉਹ ਮੈਨੂੰ ਦੱਸਦੇ ਨਹੀਂ ਹੈਗੇ ਕੌਣ ਆ, ਪਰ ਉਹ ਵੈਸੇ ਮੋਟੀਵੇਟ ਕਰਨ ਨੂੰ ਕਹਿ ਦਿੰਦੇ ਆ ਵੀ ਕਿੰਨਾਂ ਨੂੰ ਜਾਂਦੀ ਹੈ। ਜਿਵੇਂ ਕਦੇ ਉਹ ਕੋਈ ਨਿਊ ਬੋਰਨ ਬੇਬੀਜ਼ ਹੁੰਦੇ ਆ, ਉਹ ਤੁਹਾਨੂੰ ਮਤਲਬ ਬੜਾ ਚੰਗਾ ਲੱਗਦਾ ਹੈ ਨਾ ਤੁਸੀਂ ਮਤਲਬ ਥੋੜਾ ਜਿਹਾ ਆਪਣਾ ਟਾਈਮ ਕੱਢ ਕੇ ਇੱਕ ਇਹੋ ਜਿਹਾ ਕਾਰਜ ਕਰਕੇ ਆਉਣੇ ਆ ਜਿਹੜਾ ਹੋ ਸਕਦਾ ਜੇ ਮੈਂ ਨਹੀਂ ਤਾਂ ਕੋਈ ਹੋਰ ਕਰ ਦੂਗਾ ਜੀ, ਕੋਈ ਗੱਲ ਨਹੀਂ, ਪਰ ਮੇਰੇ ਹਿੱਸੇ ਆਇਆ, ਮੈਨੂੰ ਚੰਗਾ ਫੀਲ ਹੁੰਦਾ।
ਚੰਗਾ ਬਿਲਕੁਲ ਜੀ। ਇਹ ਜਿਹੜੇ ਸਾਨੂੰ ਬਖਸ਼ਿਸ਼ਾਂ ਜਿਹੜੀਆਂ ਹੋਈਆਂ, ਹਰ ਇੱਕ ਬੰਦੇ ਦੇ ਕਿਸਮਤ 'ਚ ਨਹੀਂ ਬਾਊ ਜੀ ਇਹ ਜਿਹੜੇ ਆਪਣੇ ਪ੍ਰਿੰਸ ਸਾਹਿਬ ਆਉਂਦੀ, ਇਹ ਜਿਹੜੀਆਂ ਇਸ ਤਰ੍ਹਾਂ ਦੇ ਜਿਹੜੇ ਕੰਮ ਹੁੰਦੇ ਹੈਗੇ ਆ, ਬਹੁਤ ਰੇਅਰ ਹੁੰਦੇ ਜੀ। ਬਾਕੀ ਸੋਚ ਕਰਨੀ, ਉਹ ਤੇ ਐਕਸ਼ਨ ਕਰਨਾ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਮੈਂ ਤਾਂ ਸਿਰਫ ਇੰਨੇ ਸੁਣਿਆ ਜੀ, ਤੁਸੀਂ ਬਲੱਡ ਦੇ ਕੇ ਆਉਂਦੇ ਆ, ਦੁੱਧ ਦਾ ਗਲਾਸ ਪੀ ਲਓ, ਤੁਹਾਡਾ ਬਲੱਡ ਪੂਰਾ ਹੋ ਜਾਂਦਾ। ਸਿੰਪਲ ਗੱਲ ਹੈਗੀ। ਸੋ ਇਸ ਕਰਕੇ ਇਹਨੂੰ ਕੋਈ ਏਡਾ ਵੱਡਾ ਲੈਣ ਲਈ ਵੀ ਬਲੱਡ ਦੇ ਤਾਂ ਪਤਾ ਨਹੀਂ ਮੇਰੇ ਚ ਕੀਮ ਚ ਕਮਜ਼ੋਰੀ ਹੋ ਜਾਊਗੀ। I think ਤੁਹਾਡੇ ਵਿੱਚ ਤੁਸੀਂ ਬੜੇ ਐਕਟਿਵ ਹੋ ਜਾਂਦੇ ਆ, ਤੁਹਾਡੇ ਚ ਕਾਫੀ ਤੰਦਰੁਸਤੀ ਆਉਂਦੀ ਹੈਗੀ ਆ, ਤੁਹਾਡਾ ਬਲੱਡ ਨਵਾਂ ਬਣਦਾ ਹੈਗਾ। ਸੋ ਇਸ ਕਰਕੇ ਇਹ ਜਿਹੜੀਆਂ ਧਾਰਨਾ ਜਿਹੜੀਆਂ ਸਾਡੇ ਪੁਰਾਣੇ ਬਜ਼ੁਰਗਾਂ, ਬਾਬਿਆਂ ਨੇ, ਦਾਦਿਆਂ ਨੇ ਸਾਨੂੰ ਸਿਖਾਈਆਂ ਹੈਗੀਆਂ, ਬਿਲਕੁਲ ਦਰੁਸਤ ਹੈਗੀਆਂ, ਸਹੀ ਹੈਗੀਆਂ। ਤੁਸੀਂ ਇਹਨਾਂ ਨੂੰ ਜ਼ਰੂਰ ਬਿਲਕੁਲ ਕਿ ਤੁਸੀਂ ਕਿਤੇ ਮੌਕਾ ਮਿਲੇ ਇਸ ਨਵੰਬਰ ਮਹੀਨੇ ਵਿੱਚ ਜਿਹੜੇ ਤੁਸੀਂ ਇੱਕ ਥੋੜਾ ਜਿਹਾ ਯੋਗਦਾਨ ਪਾਉਣਾ ਚਾਹੁੰਦੇ ਇਹਦੇ ਵਿੱਚ, ਤੇ ਜ਼ਰੂਰ ਇਹ ਸੰਸਥਾ ਦੇ ਨਾਲ ਸੰਪਰਕ ਕਰਨਾ ਜੀ ਤੁਸੀਂ। 647 708 ਤੇ 1984 ਜਿਹੜਾ ਸਾਡੇ ਲਈ ਉਹ ਦਿਨ ਸੀਗਾ, ਅਸੀਂ ਉਸ ਨੂੰ ਅਸੀਂ ਇੱਕ ਸ਼ਰਧਾਂਜਲੀ ਦੇਣ ਲੱਗੇ ਹਾਂ ਜੀ। ਜਿਹੜੇ ਸਾਡੇ ਵੀਰ, ਸਾਡੇ ਜਿਹੜੇ ਕਿ ਉਹ ਪਰਿਵਾਰ ਜਿਹੜੇ ਸਾਡੇ ਕੋਲ ਵਿਛੜ ਗਏ ਹੈਗੇ ਆ, ਉਹਨਾਂ ਦੀ ਯਾਦ ਨੂੰ ਤਰੋ ਤਾਜ਼ਾ ਰੱਖਣ ਦੇ ਲਈ ਅਸੀਂ ਇੱਕ ਆਰਗੇਨਾਈਜੇਸ਼ਨ ਜਿਹੜੀ ਇੱਕ ਸੰਸਥਾ ਬਣੀ ਹੈਗੀ ਆ। 647 708 ਤੇ 1984 ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜਾਂਦੇ ਜਾਂਦੇ ਵੀ ਜੀ ਇੱਕ ਕੋਈ ਸੁਨੇਹਾ ਹੋਰ ਕੀ ਦੇਣਾ ਚਾਹੁੰਦੇ ਹੋ?
ਨਹੀਂ ਜੀ, ਸੁਨੇਹੇ ਤੁਸੀਂ ਸਾਰੇ ਕਵਰ ਕਰ ਲਏ। ਸਾਡੇ ਦਰਸ਼ਕ ਬਹੁਤ ਸਮਝਦਾਰ ਨੇ, ਉਹਨਾਂ ਨੂੰ ਪਤਾ ਹੈ।
ਜੀ ਹਾਂ।
ਔਰ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਖਾਲਸਾ ਓਨਟਾਰੀਓ, ਜਿਹੜਾ ਖਾਲਸਾ ਕਮਿਊਨਿਟੀ ਸਕੂਲ ਬਰੈਂਪਟਨ ਵਾਲਾ, ਇਸ ਕਮਿੰਗ ਸੈਟਰਡੇ ਐਂਡ ਸੰਡੇ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਅਸੀਂ ਉੱਥੇ ਹੋਣਾ। ਅਸੀਂ ਐਜ਼ ਵਲੰਟੀਅਰ ਵੀ ਹਾਂ, ਅਸੀਂ ਡੋਨਰ ਵੀ ਹੈਗੇ ਹਾਂ, ਸਾਡੀਆਂ ਫੈਮਲੀਆਂ ਵੀ ਡੋਨੇਟ ਕਰਦੀਆਂ ਨੇ, ਮੇਰੇ ਬੱਚੇ ਵੀ ਡੋਨੇਟ ਕਰਦੇ ਨੇ, ਇਹਨਾਂ ਦੀ ਬੇਟੀ ਬੇਟਾ ਵੀ ਡੋਨੇਟ ਕਰਦੇ। ਅਸੀਂ ਸਾਰੇ ਡੋਨਰ ਇੱਥੋਂ ਹੀ ਬਣੇ ਆ।
ਬਿਲਕੁਲ ਜੀ।
ਅਸੀਂ ਡੋਨੇਟ ਕਰਦੇ ਸੀ, ਸਾਡੇ ਬੱਚੇ ਵੀ ਨੈਕਸਟ ਜਨਰੇਸ਼ਨ ਨੂੰ ਨਾਲ ਜੋੜ ਲਿਆ ਸੀ। ਸੋ ਆਪਾਂ ਬੇਨਤੀ ਕਰਦੇ ਹਾਂ ਕਿ ਨੈਕਸਟ ਜਨਰੇਸ਼ਨ ਨੂੰ ਨਾਲ ਜੋੜੀਏ, ਨੈਕਸਟ ਜਨਰੇਸ਼ਨ ਨੂੰ ਬਲੱਡ ਡੋਨੇਸ਼ਨ ਦੇ ਨਾਲ ਨਾਲ ਇਹ ਦੱਸੀਏ ਵੀ ਆਪਾਂ ਨਵੰਬਰ 'ਚ ਕਿਉਂ ਕਰਦੇ ਹਾਂ। ਸੋ ਇਹ ਮੈਸੇਜ ਆਪਣੀ ਨੈਕਸਟ ਜਨਰੇਸ਼ਨ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਇਸ ਦੀ ਹੋਰ ਗੱਲਬਾਤ ਕਰਨੀ ਹੈ, ਸਾਡੇ ਨਾਲ ਫੋਨ ਤੇ ਵੀ ਗੱਲ ਹੋ ਸਕਦੀ ਹੈ। ਆਓ ਉੱਥੇ, ਜੇਕਰ ਤੁਸੀਂ ਖਾਲਸਾ ਕਮਿਊਨਿਟੀ ਸਕੂਲ 'ਚ ਆ ਸਕਦੇ ਹੋ ਤਾਂ ਬਹੁਤ ਵਧੀਆ ਹੋਏਗਾ, ਅਸੀਂ ਮਿਲ ਕੇ ਸਾਨੂੰ ਚੰਗਾ ਲੱਗੇਗਾ। ਤੁਸੀਂ ਜੇ ਡੋਨੇਟ ਕਰ ਸਕਦੇ ਹੋ, ਡੋਨੇਟ ਕਰ ਲਿਓ, ਨਹੀਂ ਤੇ ਉਸ ਦਿਨ ਆ ਕੇ ਸਾਨੂੰ ਮਿਲ ਕੇ ਜ਼ਰੂਰ ਜਾਓ।
ਲੰਗਰ ਪਾਣੀ ਦਾ ਉੱਥੇ ਪੂਰਾ ਵਧੀਆ ਪ੍ਰਬੰਧ ਹੈਗਾ।
ਇੰਤਜ਼ਾਮ ਕੀਤਾ ਜਾਵੇਗਾ। ਜੀ।
ਬਿਲਕੁਲ ਦੋਸਤੋ, ਸਾਡੀ ਇਹ ਗੱਲਬਾਤ ਚੱਲ ਰਹੀ ਸੀ ਜੀ। ਤੁਹਾਨੂੰ ਕੋਈ ਹੋਰ ਵੀ ਕੋਈ ਕੁਐਸਚਨ ਹੋਵੇ ਤਾਂ ਅਸੀਂ ਤੁਹਾਡੀ ਸਕਰੀਨ ਤੇ ਅਸੀਂ ਆਪਣਾ ਨੰਬਰ ਅਸੀਂ ਦਿਖਾਵਾਂਗੇ। 647 708 ਤੇ 1984 ਤੇ ਗੱਲਬਾਤ ਕੀਤੀ ਜਾ ਸਕਦੀ ਹੈਗੀ ਆ। ਬਰਾੜ ਸਾਹਿਬ ਤੇ ਪ੍ਰਿੰਸ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਆਉਣ ਦਾ ਬਹੁਤ ਬਹੁਤ ਸ਼ੁਕਰੀਆ ਜੀ। ਗੱਲਾਂ ਬਾਤਾਂ ਬਣੀਆਂ ਹੁੰਦੀਆਂ। ਧੰਨਵਾਦ ਸਾਰਿਆਂ ਦਾ।
Thank you ਜੀ।